ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Nirpakh Talk ਦੇਖ ਰਹੇ ਹੋ ਤੇ ਇੱਕ ਵਾਰੀ ਫਿਰ ਤੋਂ ਸਾਡਾ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਮੈਂ ਪਲਵਿੰਦਰ ਸਿੰਘ, ਔਰ ਸਾਡੇ ਨਾਲ ਖਾਸ ਮਹਿਮਾਨ ਜਿਹੜੇ ਹਰ ਵਾਰ ਖਬਰਾਂ ਦੇ ਵਿਸ਼ਲੇਸ਼ਣ ਲਈ ਜੁੜਦੇ ਆ, ਜਗਸੀਰ ਸਿੰਘ ਜੀ ਸੰਧੂ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ।
ਜਿਹੜੀਆਂ ਅੱਜ ਦੀਆਂ ਸੰਧੂ ਸਾਹਿਬ ਵੱਡੀਆਂ ਖਬਰਾਂ ਨੇ, ਇੱਕ ਤਾਂ BJP ਜਿਹੜੀ ਹੈ ਪੰਜਾਬ ਦੇ ਵਿੱਚ ਬਹੁਤ ਹੀ ਸਰਗਰਮ ਦਿਖ ਰਹੀ ਹੈ। ਪਿਛਲੇ ਦਿਨੀ ਆਪਾਂ ਦੇਖਿਆ ਕਿ ਬਹੁਤ ਸਾਰੇ ਆਗੂ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੇ, ਚਾਹੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਸਾਹਿਬ ਦੇ OSD ਨੇ ਉਹਨਾਂ ਦੀ ਗੱਲ ਕਰੀਏ, ਜਾਂ ਫਿਰ ਪੁਨਰ ਸੁਰਜੀਤ ਅਕਾਲੀ ਦਲ ਦੇ ਬਹੁਤ ਹੀ ਮੇਨ ਲੀਡਰ ਜਿਨ੍ਹਾਂ ਨੇ ਕੜੀ ਬਣੇ, ਜਿਨ੍ਹਾਂ ਨੇ ਪੂਰੀ ਪਾਰਟੀ ਨੂੰ ਜੋੜਨ ਦੇ ਵਿੱਚ ਬੜਾ ਅਹਿਮ ਰੋਲ ਅਦਾ ਕੀਤਾ, ਚਰਨਜੀਤ ਸਿੰਘ ਬਰਾੜ ਤੇ ਹੋਰ ਕਿੰਨੇ ਲੀਡਰ ਜਿਹੜੇ ਵੱਡੇ ਚਿਹਰੇ ਨੇ ਉਹ BJP ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਉਸ ਦਿਨ ਔਰ ਨਾਲ ਦੀ ਨਾਲ ਜਿਹੜੇ ਹਰਿਆਣਾ ਦੇ ਸੀਐਮ ਨੇ ਉਹਨਾਂ ਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਸਰਗਰਮੀਆਂ ਨੇ ਬਹੁਤ ਤੇਜ਼ ਹੋਈਆਂ ਨੇ, ਜਿਸ ਤੋਂ ਇਹ ਪਤਾ ਲੱਗਦਾ ਕਿ 2027 ਦੇ ਵਿੱਚ ਜਿਹੜੀ BJP party ਹੈ ਪੰਜਾਬ ਦੇ ਵਿੱਚ ਵੱਡੀ ਪਾਰਟੀ ਬਣ ਕੇ ਉੱਭਰੂਗੀ। ਸੱਤਾ ਦੇ ਵਿੱਚ ਆਉਂਦੀ ਹੈ ਜਾਂ ਨਹੀਂ ਆਉਂਦੀ ਇਹ ਅਜੇ ਆਉਣ ਵਾਲਾ ਸਮਾਂ ਦੱਸੂਗਾ, ਪਰ ਜਿਹੜਾ ਇਸ ਦੀ ਤਿਆਰੀ ਹੈ ਉਹ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੀ ਜਾ ਰਹੀ ਹੈ BJP ਵੱਲੋਂ, ਕਿਉਂਕਿ ਹੋਰ ਵੀ ਬਹੁਤ ਸਾਰੀਆਂ ਮੀਟਿੰਗਸ ਹੋ ਰਹੀਆਂ, ਜਿਵੇਂ ਬਰਾੜ ਸਾਹਿਬ ਵੀ ਵਾਰ-ਵਾਰ ਇੰਟਰਵਿਊ 'ਚ ਕਹਿ ਰਹੇ ਆ ਕਿ ਬਹੁਤ ਸਾਰੇ ਹੋਰ ਨੇਤਾ ਨੇ ਜਿਹੜੇ ਮੇਰੇ ਟੱਚ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਨੇ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ BJP join ਕਰਨਗੇ। ਔਰ ਨਾਲ ਦੀ ਨਾਲ BJP ਦੀ ਇੱਕ ਵੱਡੀ ਰੈਲੀ ਵੀ ਪੰਜਾਬ ਦੇ ਵਿੱਚ ਰੱਖੀ ਗਈ ਹੈ, ਅਮਿਤ ਸ਼ਾਹ ਆ ਰਹੇ ਨੇ, ਤੇ ਉਸ ਨੂੰ ਲੈ ਕੇ ਵੀ ਬੜੀਆਂ ਚਰਚਾਵਾਂ ਨੇ ਵੀ ਇਸ ਰੈਲੀ ਦੇ ਵਿੱਚ ਪੰਜਾਬ ਦੇ ਲਈ ਬਹੁਤ ਸਾਰੀਆਂ ਅਨਾਉਂਸਮੈਂਟ ਹੋ ਸਕਦੀਆਂ ਨੇ, ਬੰਦੀ ਸਿੰਘਾਂ ਦੇ ਉੱਤੇ ਵੀ ਕੋਈ ਗੱਲ ਹੋ ਸਕਦੀ ਹੈ, ਹੋ ਸਕਦਾ ਕੋਈ ਬੰਦੀ ਸਿੰਘ ਛੱਡ ਵੀ ਦਿੱਤੇ ਜਾਣ, ਰਿਹਾ ਕਰ ਦਿੱਤੇ ਜਾਣ, ਇਸ ਤੇ ਵੀ ਕੋਈ ਗੱਲ ਜਿਹੜੀ ਆ ਹੋ ਸਕਦੀ ਹੈ। ਔਰ ਨਾਲ ਦੀ ਨਾਲ ਚਰਨਜੀਤ ਸਿੰਘ ਚੰਨੀ ਵੀ ਬੜੇ ਫਸੇ ਹੋਏ ਆ। ਕਾਂਗਰਸ ਦੀ ਜੇ ਆਪਾਂ ਗੱਲ ਕਰਦੇ ਹਾਂ, ਕਾਂਗਰਸ ਦੇ ਵਿੱਚ ਰਿੜਕਣਾ ਕਈ ਦਿਨਾਂ ਤੋਂ ਪਿਆ ਹੋਇਆ, ਔਰ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਕਰੀਬੀ ਨੇ, ਠੀਕਰੀਵਾਲਾ ਵਾਲੇ ਜਿਹੜਾ ਬੇਅਦਬੀ ਕਾਂਡ ਆ ਉਸ ਦੇ ਵਿੱਚ ਉਹਨਾਂ ਦਾ ਨਾਮ ਆ ਰਿਹਾ ਹੈ, ਇਸ ਬਾਰੇ ਗੱਲ ਕਰਾਂਗੇ। ਨਾਲ ਦੀ ਨਾਲ ਹੋਰ ਵੀ ਅੰਮ੍ਰਿਤਪਾਲ ਦੀ ਗੱਲ ਕਰਾਂਗੇ। ਭਾਈ ਅੰਮ੍ਰਿਤਪਾਲ ਨੇ ਜਿਹੜਾ ਬਜਟ ਸੈਸ਼ਨ ਹੋਣ ਜਾ ਰਿਹਾ ਉਸ ਦੇ ਵਿੱਚ ਆਉਣ ਦੀ ਪਰਮਿਸ਼ਨ ਹੈ ਜਿਹੜੀ ਮੰਗੀ ਹੈ ਉਹਨਾਂ ਨੇ। ਹਾਈ ਕੋਰਟ 17 ਜਨਵਰੀ ਨੂੰ ਚਿੱਠੀ ਲਿਖੀ ਸੀ ਔਰ ਜਿਹੜੇ ਅੰਮ੍ਰਿਤਸਰ ਦੇ DC ਨੇ ਉਹਨਾਂ ਨੂੰ, ਔਰ ਉਸ ਤੋਂ ਬਾਅਦ ਗ੍ਰਹਿ ਵਿਭਾਗ ਪੰਜਾਬ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਵੀ ਹਾਈ ਕੋਰਟ ਦੇ ਵਿੱਚ ਵੀ ਅਪੀਲ ਪਾਈ ਹੈ ਕਿ ਮੈਂ ਇਸ ਬਜਟ ਸੈਸ਼ਨ ਦੇ ਵਿੱਚ ਆਉਣਾ ਚਾਹੁੰਦਾ। ਇਸ ਬਾਰੇ ਗੱਲਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਕਰਦੇ ਹਾਂ BJP ਤੋਂ ਕਰਦੇ ਹਾਂ, ਵੀ ਕਿਸ ਤਰ੍ਹਾਂ ਨਾਲ ਦੇਖਦੇ ਹੋ BJP ਦੀਆਂ ਜਿਹੜੀਆਂ ਤਿਆਰੀਆਂ 2027 ਦੇ ਲਈ ਹੋ ਰਹੀਆਂ ਨੇ?
ਬਿਲਕੁਲ ਜੀ, BJP ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਸਰਕਾਰ ਬਣਾਈ ਆ, ਉਸੇ ਤਰਜ਼ ਦੇ ਉੱਪਰ ਹੀ ਉਹ ਪੰਜਾਬ ਵੱਲ ਵਧ ਰਹੀ ਹੈਗੀ। ਸੋ ਹਰਿਆਣੇ ਦੇ ਵਿੱਚ ਤਾਂ ਵੀ BJP ਦੀ ਸਰਕਾਰ ਰਹੀ ਹੈ, ਪਰ ਪੰਜਾਬ 'ਚ ਪਹਿਲੀ ਵਾਰ ਜਿਹੜਾ ਆਪਾਂ ਕਹਿ ਸਕਦੇ ਹਾਂਗੇ ਕਿ BJP ਇਕੱਲੇ ਤੌਰ ਤੇ ਚੋਣ ਲੜਨ ਜਾ ਰਹੀ ਹੈ। ਇਹ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਇਕੱਲੇ ਤੌਰ ਤੇ BJP ਲੜਨ ਜਾ ਰਹੀ ਹੈ। ਪਹਿਲਾਂ ਅਕਾਲੀ ਦਲ ਨਾਲ ਗੱਠਜੋੜ ਨਾਲ ਲੜਦੀ ਰਹੀ ਹੈ ਤੇ ਇਸ ਵਾਰ ਇਕੱਲਿਆਂ ਮੈਦਾਨ ਦੇ ਵਿੱਚ ਉਤਰਨ ਦਾ ਜਿਹੜਾ BJP ਨੇ ਐਲਾਨ ਕੀਤਾ। ਸੋ BJP ਨੇ ਜਿਹੜਾ ਹਰਿਆਣੇ ਦੇ ਵਿੱਚ ਭਾਜੀ ਜਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਈ ਸੀ, ਉਹੀ ਸ਼ਾਇਦ ਪੰਜਾਬ ਦੇ ਵਿੱਚ ਉਹਨੂੰ ਅੱਗੇ ਵਧਾ ਰਹੇ ਨੇਗੇ, ਕਿਉਂਕਿ ਹਰਿਆਣੇ ਦੇ ਜਿਹੜੇ ਸੀਐਮ ਨੇ ਨਾਇਬ ਸਿੰਘ ਸੈਣੀ ਹੋਣੀ, ਸੋ ਉਹ ਪੰਜਾਬ ਦੇ ਵਿੱਚ ਉਹਨਾਂ ਦੀ ਐਕਟੀਵਿਟੀ ਆ ਜਿਹੜੀ ਪੂਰੀ ਵਧੀ ਹੋਈ ਆ। ਉਹਦਾ ਵੱਡਾ ਇਹ ਵੀ ਆ ਵੀ ਅਸਲ ਦੇ ਵਿੱਚ ਕਿਉਂਕਿ ਜਿਹੜਾ OBC ਜਾਂ ਸੈਣੀ ਸਮਾਜ ਉਹਨੂੰ ਤਾਂ ਪ੍ਰਭਾਵਿਤ ਕਰਦੇ ਹੀ ਨੇ। ਇਹਦੇ ਨਾਲ ਨਾਲ ਵੱਡੀ ਗੱਲ, ਮਾਫ ਕਰਨਾ, ਵੱਡੀ ਗੱਲ ਇਹ ਵੀ ਹੈ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜਾ ਵੱਡੇ ਵੱਡੇ ਆਗੂ ਨੇਗੇ, ਜਿਵੇਂ ਬਰਾੜ ਸਾਹਿਬ ਕਹਿ ਰਹੇ ਨੇ ਵੀ ਉਹਨਾਂ ਦੇ ਟੱਚ 'ਚ ਨੇਗੇ, ਉਹਨਾਂ ਦੇ ਲਈ ਵੀ ਇੱਕ ਲਿੰਕ ਜਿਹੜਾ BJP ਨੇ ਸਥਾਪਿਤ ਕਰ ਦੇਣਾ ਕਿ ਕਿਉਂਕਿ ਜਿਹੜਾ ਨਾਇਬ ਸਿੰਘ ਸੈਣੀ ਨੇ ਉਹ ਕਿਸੇ ਟਾਈਮ ਵੀ ਕਿਸੇ ਆਗੂ ਦੀ ਜਿਹੜੀ ਗੱਲਬਾਤ ਆ ਉਹ ਅਮਿਤ ਸ਼ਾਹ ਨਾਲ ਜਾਂ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ BJP ਦੇ ਹਾਈ ਕਮਾਂਡ ਨਾਲ ਕਰਾ ਸਕਦੇ ਨੇਗੇ। ਸੋ ਇਸ ਕਰਕੇ ਵੀ ਉਹ ਇੱਕ ਧੁਰਾ ਜਿਹੜਾ ਬਣਾਇਆ ਹੋਇਆ, ਜੇ ਕਿਸੇ ਨਵੇਂ ਜਿਹੜੇ ਆਗੂ ਨੇਗੇ BJP join ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਨਾਇਬ ਸਿੰਘ ਵਾਇਆ ਨਾਇਬ ਸਿੰਘ ਸੈਣੀ ਕਾਫੀ ਸੌਖ ਹੋ ਜਾਣੀ ਹੈਗੀ ਜਿਹੜੀ ਗੱਲਬਾਤ ਕਰਨ ਦੀ ਹੈ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਚਰਨਜੀਤ ਬਰਾੜ ਹੋਣਾਂ ਨੇ ਵੀ ਇਹ ਗੱਲ ਰੱਖੀ ਸੀਗੀ। ਤੇ ਇਹਦੇ ਨਾਲ ਨਾਲ ਹੀ ਜਿਹੜੀ ਤੁਸੀਂ ਗੱਲ ਕੀਤੀ ਸੀਗੀ ਵੀ ਬਹੁਤ ਸਾਰੇ ਆਗੂ ਆ ਜਿਹੜੇ ਉਹ ਜਾ ਸਕਦੇ ਨੇ, ਸੋ ਇਹ ਲੱਗਦਾ ਜਿਹੜੀ 22 ਦੀ ਰੈਲੀ ਰੱਖੀ ਹੈਗੀ ਮੋਗਾ ਰੈਲੀ ਹੈ, ਕਿਉਂਕਿ ਮੋਗਾ ਰੈਲੀ ਬੜਾ ਅਹਿਮ ਸਥਾਨ ਰਿਹਾ ਭਾਜੀ। ਤੁਹਾਡੇ ਯਾਦ ਹੋਣਾ ਵੀ ਅਕਾਲੀ ਦਲ ਨੇ ਵੀ ਵੱਡੀ ਕਨਵੈਨਸ਼ਨ 1996 ਚ ਕੀਤੀ ਸੀਗੀ ਮੋਗਾ ਦੇ ਵਿੱਚ, ਤੇ ਜਿਹਦੇ ਵਿੱਚ ਉਹਨਾਂ ਨੇ ਉਸ ਸਮੇਂ ਅਕਾਲੀ ਦਲ ਦਾ ਸੰਵਿਧਾਨ ਵੀ ਬਦਲਿਆ ਸੀ ਤੇ ਉਹਦੇ ਵਿੱਚ ਉਹਨਾਂ ਨੇ ਪੰਥ ਤੋਂ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਐਲਾਨ ਕਰ ਦਿੱਤਾ ਸੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ, ਪਰ ਉਸ ਤੋਂ ਬਾਅਦ 97 ਦੇ ਵਿੱਚ ਉਹਨਾਂ ਦੀ ਸਰਕਾਰ ਬਣ ਜਾਂਦੀ ਹੈਗੀ। ਸੋ ਮੋਗਾ ਇੱਕ ਤਾਂ ਪੰਜਾਬ ਦੇ ਸੈਂਟਰ 'ਚ ਪੈਂਦਾ ਗਾ, ਤੇ ਇੱਕ ਇਹਦੀ ਅਹਿਮੀਅਤ ਇਸ ਤਰ੍ਹਾਂ ਵੀ ਹੈ ਵੀ ਇਤਿਹਾਸਕ ਮਤਲਬ ਕਈ ਮੌਕੇ ਆਏ ਜਦੋਂ ਮੋਗੇ ਤੋਂ ਗੱਲ ਹੁੰਦੀ ਹੈ ਤੇ ਉਹ ਪੂਰੇ ਪੰਜਾਬ ਵਿੱਚ ਫਿਰ ਉਹਦਾ ਸਿਆਸਤ ਦਾ ਜਿਹੜਾ ਰੁੱਖ ਆ ਉਹ ਬਦਲਿਆ ਜਾਂਦਾ। ਸੋ ਉਹੀ ਏਰੀਆ ਜਿਹੜਾ ਚੁਣਿਆ, ਤੇ ਨਾਲ ਨਾਲ ਇਹ ਵੀ BJP ਜਿਹੜਾ ਮਾਝਾ ਜਾਂ ਦੁਆਬੇ ਵਾਲਾ ਖੇਤਰ ਹੈ, ਉਧਰ BJP ਦਾ ਪ੍ਰਭਾਵ ਪਹਿਲਾਂ ਹੈ, ਪਰ ਮਾਲਵੇ ਖੇਤਰ ਦੇ ਵਿੱਚ ਨਹੀਂ ਆ, ਤੇ ਇਸ ਕਰਕੇ ਮਾਲਵਾ ਖੇਤਰ ਚੁਣਿਆ ਗਿਆ। ਤੇ ਇੱਥੇ ਵੱਡੇ ਆਗੂ ਆ ਜਿਹੜੇ ਉਹ ਇਸ ਤਰ੍ਹਾਂ ਤੁਸੀਂ ਜਿਵੇਂ ਜ਼ਿਕਰ ਕਰਕੇ ਹਟੇ ਹੋ ਕਿ ਬਹੁਤ ਸਾਰੇ ਵੱਡੇ ਆਗੂ ਆ ਜਿਹੜੇ ਉਧਰ ਜਾਣਾ ਚਾਹੁੰਦੇ ਨੇ, ਉਹ ਜਿਹੜਾ ਹੈਗਾ 22 ਵਾਲੀ ਰੈਲੀ ਦੇ ਵਿੱਚ ਜੁਆਇਨ ਕਰ ਸਕਦੇ ਨੇਗੇ। ਸੋ ਨਾਇਬ ਸਿੰਘ ਸੈਣੀ ਦੀ ਗੱਲ ਕਰੀਏ ਵੀ ਉਹ ਹੁਣ ਦਸਤਾਰ ਸੀ ਹੋਈ ਹੈ ਉਹਨਾਂ ਨੇ, ਤੇ ਉਹਨਾਂ ਨੂੰ ਹੁਣ ਇਹ ਵੀ ਹੈ ਵੀ ਹਰਿਆਣੇ ਦੇ ਵਿੱਚ ਫਿਲਹਾਲ ਕੋਈ ਹਜੇ ਨਾ ਕੋਈ ਚੋਣ ਹੈ ਤੇ ਨਾ ਹੀ ਕੋਈ ਐਕਟੀਵਿਟੀ ਹੈ। ਉੱਥੇ ਰੂਟੀਨ ਦੀ ਸਰਕਾਰ ਆ ਜਿਹੜੀ ਚੱਲੀ ਜਾਂਦੀ ਹੈ, ਬਿਊਰੋਕਰੇਟਾਂ ਨੇ ਚਲਾਉਣੀ ਹੁੰਦੀ ਹੈ ਜਿਸ ਤਰ੍ਹਾਂ ਦੀ ਹੈ, ਤੇ ਉਹ ਇਸ ਵੇਲੇ ਸਾਰਾ ਫੋਕਸ ਹੈ ਜਿਹੜਾ ਉਹਨਾਂ ਨੇ ਪੰਜਾਬ ਦੇ ਉੱਪਰ ਕੀਤਾ ਹੋਇਆ ਹੈਗਾ। ਸੋ ਇਸ ਰੈਲੀ ਦੇ ਵਿੱਚ ਇਸ ਤਰ੍ਹਾਂ ਪੰਥਕ ਵੋਟ ਨੂੰ ਟੱਚ ਕਰਨ ਦੀ ਗੱਲ ਹੈ ਜਿਹੜੀ BJP ਵੱਲੋਂ ਲਗਾਤਾਰ ਲਈ ਆ ਰਹੀ, ਉਹ ਵੀ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਹੈ। BJP ਦੇ ਆਗੂਆਂ ਨਾਲ ਜਦੋਂ ਗੱਲ ਕਰਦੇ ਆ ਤਾਂ ਉਹ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਬਾਰੇ ਵੱਡਾ ਐਲਾਨ ਹੋ ਸਕਦਾ। ਇਹਦੇ ਨਾਲ ਇੱਕ ਵੱਡਾ ਮੁੱਦਾ ਗਾ MSP ਦਾ। ਸੋ MSP ਦੇ ਮੁੱਦੇ ਦੇ ਉੱਪਰ ਵੀ ਜਿਹੜਾ ਵਿਚਾਰ ਹੋ ਰਿਹਾ ਹੈਗਾ ਵੀ MSP ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਸੱਬੀ ਫਸਲਾਂ ਦੇ ਉੱਪਰ ਨਾਇਬ ਸਿੰਘ ਸਰਕਾਰ ਨੇ ਐਲਾਨੀ ਹੋਈ ਹੈ, ਇਸੇ ਤਰ੍ਹਾਂ ਹੀ ਮਾਫ਼ ਕਰਨਾ।
ਬਿਲਕੁਲ, ਜਿਹੜੀ MSP ਦੀ ਬੜੀ ਵੱਡੀ ਗੱਲ ਹੈ, ਕਿਸਾਨਾਂ ਦੀ ਮੰਗ ਵੀ ਰਹੀ ਹੈ, ਚਾਹੇ ਦਿੱਲੀ ਵੀ ਗਏ ਆ। ਉਸ ਤੋਂ ਬਾਅਦ ਹਰਿਆਣਾ ਸੈਂਟਰ ਨੇ ਵੀ ਕਿਹਾ ਸੀ ਕਿ ਹਰਿਆਣਾ ਆਪਣੇ ਲੈਵਲ ਤੇ ਕਈ ਫਸਲਾਂ ਤੇ MSP ਦੇ ਰਿਹਾ ਤੇ ਪੰਜਾਬ ਨੂੰ ਵੀ ਉਸੇ ਤਰਜ਼ ਦੇ ਉੱਤੇ ਦੇਣੀ ਚਾਹੀਦੀ ਹੈ, ਪਰ ਪੰਜਾਬ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਇਨਕਮ ਉਸ ਹਿਸਾਬ ਨਾਲ ਉਹਨਾਂ ਕੋਲ ਓਨੇ ਪੈਸੇ ਨਹੀਂ ਹੈਗੇ ਕਿ ਜਿਸ ਹਿਸਾਬ ਨਾਲ ਹਰਿਆਣਾ ਇਸ ਟਾਈਮ ਕਾਫੀ ਅੱਗੇ ਚੱਲ ਰਿਹਾ।
ਭਾਜੀ ਇਹਦੇ ਚ ਭਾਜੀ ਹਾਂਜੀ ਭਾਈ, ਜੇ ਮਤਲਬ ਸੈਂਟਰ ਦੀ ਮਦਦ ਹੋਵੇ ਤਾਂ ਕੁਝ ਵੀ ਸੰਭਵ ਹੋ ਸਕਦਾ। ਬਾਕੀ ਗੱਲ ਇਹ ਹੈ ਵੀ ਜਿਹੜਾ MSP Punjab 'ਚ ਦੇਣੀ ਆ ਤਾਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਬਹੁਤਾ ਤਰੱਦਦ ਕਰਨ ਦੀ ਜ਼ਰੂਰਤ ਵੀ ਨਹੀਂ ਹੈਗੀ ਆ, ਕਿਉਂਕਿ ਪੰਜਾਬ ਦੇ ਵਿੱਚ ਕਣਕ ਤੇ ਝੋਨਾ ਹੁੰਦਾ ਜਿਹਦੇ ਤੇ ਪਹਿਲਾਂ MSP ਫਿਲਹਾਲ ਚੱਲਦੀ ਹੋਈ ਹੈਗੀ। ਉਦੋਂ ਤੋਂ ਬਾਅਦ ਮੂੰਗੀ ਜਾਂ ਦੋ ਚਾਰ ਫਸਲਾਂ ਹੀ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ ਜਿਹੜੀਆਂ MSP ਤੋਂ ਬਾਹਰ ਨੇਗੀਆਂ। ਸੋ ਉਹਨਾਂ ਨੂੰ ਵੀ MSP ਦੇ ਵਿੱਚ ਲਿਆਂਦਾ ਸਕਦਾ, ਉਹ ਫਸਲਾਂ ਜਿਹੜੀਆਂ ਬਾਹਰ ਨੇਗੀਆਂ, ਜਿਵੇਂ ਮੂੰਗੀ ਆ ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸੂਰਜਮੁਖੀ ਆ ਜਾਂ ਇਹਦੇ ਚ ਕਹਿ ਸਕਦੇ ਹਾਂ ਆਪਾਂ ਕਪਾਹ, ਨਰਮਾ ਗਾ। ਇਸ ਤਰ੍ਹਾਂ ਦੀਆਂ ਪੰਜ ਚਾਰ ਫਸਲਾਂ ਜਿਹੜੀਆਂ ਕਿ ਵੱਡੀ ਪੱਧਰ ਤੇ ਖੇਤੀ ਨਹੀਂ ਹੁੰਦੀ ਪੰਜਾਬ 'ਚ, ਉਹਨਾਂ ਨੂੰ MSP ਦੇ ਵਿੱਚ ਲਿਆਂਦਾ ਜਾ ਸਕਦਾ। ਹੁਣ ਕੇਂਦਰ ਸਰਕਾਰ ਦੇ ਲਈ MSP guarantee ਕਾਨੂੰਨ ਬਣਾਉਣਾ ਔਖਾ ਹੈ, ਕਿਉਂਕਿ ਉਹ ਸਾਰੇ ਹਿੰਦੁਸਤਾਨ ਦੇ ਲਈ ਲਾਗੂ ਕਰਨਾ ਪਊਗਾ ਤੇ ਮਤਲਬ ਪੰਜਾਬ 'ਚ ਤਾਂ ਪਹਿਲਾਂ ਹੀ MSP।
ਸੰਧੂ ਸਾਹਿਬ, ਇੱਕ ਹੋਰ ਗੱਲ ਹੈ ਕਿ ਕੌਨਫੀਡੈਂਸ ਬਹੁਤ ਹੈ BJP ਦੇ ਵਿੱਚ। ਪਿਛਲੇ ਦਿਨੀ ਜਦੋਂ ਉਹਨਾਂ ਨੇ ਪੁੱਛਿਆ ਰਵਨੀਤ ਸਿੰਘ ਬਿੱਟੂ ਨੂੰ ਕਿ ਤੁਸੀਂ ਅਕਾਲੀ ਦਲ ਨਾਲ ਸਮਰਥਨ ਕਰੋਗੇ, ਤਾਂ ਉਹਨਾਂ ਨੇ ਬੜਾ ਸਖਤ ਬਿਆਨ ਹੈ ਜਿਹੜਾ ਦਿੱਤਾ ਕਿ ਤੁਸੀਂ ਚਾਹੁੰਦੇ ਹੋ ਪੰਜਾਬ ਦੇ ਵਿੱਚ ਦੁਬਾਰੇ ਜਿਹੜਾ ਗੈਂਗਸਟਰ ਹੈ ਜਾਂ ਫਿਰ ਨਸ਼ਾ ਉਸੇ ਤਰੀਕੇ ਨਾਲ ਵਿਕੇ ਕਿ ਅਸੀਂ ਜਾ ਕੇ ਉਹਨਾਂ ਦੇ ਨਾਲ ਸਮਰਥਨ ਲਈਏ ਅਕਾਲੀ ਦਲ ਦਾ। ਔਰ ਬੜੇ ਸਖਤ ਸ਼ਬਦ ਨੇ ਇਹ, ਬੜਾ ਕੌਨਫੀਡੈਂਸ ਨਾਲ ਬੋਲ ਰਹੇ ਆ ਕਿ ਕੀ ਲੱਗਦਾ ਕਿ ਇਹਨਾਂ ਜਿਹੜਾ ਵੋਟਾਂ ਦੇ ਵਿੱਚ ਵੀ ਕੋਈ ਜਿਹੜਾ ਆਪਾਂ ਕਹਿ ਸਕਦੇ ਆ ਦੂਜੀਆਂ ਪਾਰਟੀਆਂ ਦੇ ਬਰਾਬਰ ਵੋਟਾਂ ਲੈ ਕੇ ਜਾ ਸਕਦੇ ਆ BJP leader?
ਮਤਲਬ ਜਿਸ ਤਰ੍ਹਾਂ ਦਾ ਹੁਣ ਚੱਲ ਰਿਹਾ ਸਿਸਟਮ ਚੱਲ ਰਿਹਾ, ਜਿਵੇਂ ਉਹਨਾਂ ਨੇ ਦਲਿਤ ਵੋਟ, OBC vote ਹੈ ਤੇ ਜਾਂ ਹੁਣ ਉਹਨਾਂ ਨੇ ਪੰਥਕ ਵੋਟ ਉਦੋਂ ਅੱਗੇ ਜਾ ਕੇ ਕਿਸਾਨੀ ਵੋਟ ਵੱਲ ਜਿਹੜਾ ਸੇਧ ਲਾਈ ਹੈਗੀ ਇੱਕ ਤਰ੍ਹਾਂ ਦੇ ਨਾਲ, ਜੇ ਇਹ ਦੋਨੇ ਚੀਜ਼ਾਂ, ਬੰਦੀ ਸਿੰਘਾਂ ਵਾਲਾ ਮਸਲਾ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਹੈਗਾ, ਇਹਦਾ ਕੋਈ ਹੱਲ ਹੋ ਜਾਂਦਾ ਜਾਂ MSP ਆ ਜਿਹੜੀ ਪੰਜਾਬ 'ਚ ਲਾਗੂ ਹੋ ਜਾਂਦੀ ਆ, ਤਾਂ ਮਤਲਬ ਜਿਹੜਾ ਕਿਸਾਨੀ ਵੋਟ ਹੈ, ਜਿਹੜਾ ਇਹਦੀਆਂ ਮੰਗਾਂ ਕਰਦੇ ਆ ਰਿਹਾ ਕਿਸਾਨ ਤੇ ਜਿਹੜਾ ਸਿੱਖ ਵੋਟ ਹੈ, ਬੰਦੀ ਸਿੰਘਾਂ ਦੀ ਮੰਗ ਕਰਦਾ, ਕਿਸਾਨੀ ਵੋਟਰ ਹੈ ਜਿਹੜਾ ਉਹ ਖਾਸ ਕਰਕੇ MSP ਦੀ ਮੰਗ ਕਰਦਾ ਆ ਰਿਹਾ, ਤਾਂ ਇਸ ਪਾਸੇ ਵੱਲ ਝੁਕਾਅ ਤਾਂ ਹੋਊਗਾ। ਬਾਕੀ ਭਾਜੀ ਗੱਲ ਇਹ ਹੁੰਦੀ ਹੈ ਵੀ ਜਿਹੜੇ ਗੱਠਜੋੜ ਨੇਗੇ ਨਾ, ਉਹ ਕਈ ਤਰ੍ਹਾਂ ਦੇ ਹੁੰਦੇ ਹੈਗੇ। ਗੱਠਜੋੜ ਇਹ ਨਹੀਂ ਹੈਗਾ ਵੀ ਜਿਵੇਂ ਅਕਾਲੀ ਦਲ ਨਾਲ ਗੱਠਜੋੜ ਕਰਕੇ ਪਹਿਲਾਂ BJP ਲੜਦੀ ਰਹੀ ਹੈ, ਸੋ ਉਸ ਗੱਠ ਤਾਂ ਹੁਣ ਨਾ ਹੀ ਹੈ ਇੱਕ ਤਰ੍ਹਾਂ ਦੇ ਨਾਲ। ਗੱਠਜੋੜ ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦਾ ਹੁੰਦਾ। ਇਹਦੇ ਵਿੱਚ ਇਸ ਤਰ੍ਹਾਂ ਦਾ ਵੀ ਹੈਗਾ ਵੀ ਜਿਵੇਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲਾ ਅਕਾਲੀ ਦਲ ਹੈਗਾ ਜਾਂ ਵਾਰਸ ਪੰਜਾਬ ਅਕਾਲੀ ਦਲ ਹੈ ਜਾਂ ਹੋਰ ਇਸ ਤਰ੍ਹਾਂ ਦੇ ਹੈਗੇ, ਉਹਨਾਂ ਨੂੰ ਕੁਝ ਸੀਟਾਂ ਜਿਹੜੀਆਂ ਪੰਥਕ ਸੀਟਾਂ ਨੇ ਉਹਦੇ ਤੇ ਪਰਦੇ ਦੇ ਪਿੱਛੇ BJP ਉਹਨਾਂ ਦੀ ਮਦਦ ਕਰ ਸਕਦੀ ਹੈ ਆਰਥਿਕ ਤੌਰ ਤੇ ਜਾਂ ਹੋਰ, ਤੇ ਉਸ ਤੋਂ ਬਾਅਦ ਵੀ ਤੇ ਗੱਠਜੋੜ ਹੋ ਸਕਦਾ, ਇਲੈਕਸ਼ਨ ਕੀ ਸਥਿਤੀ ਬਣੂਗੀ। ਇਹ ਇੱਕ ਇਸ ਤਰ੍ਹਾਂ ਦੀ ਵੀ ਸਟ੍ਰੈਟਜੀ ਹੁੰਦੀ ਹੈ ਵੀ ਪਹਿਲਾਂ, ਕਿਉਂਕਿ ਜੇ ਗੱਠਜੋੜ ਹੁਣ ਹੁੰਦਾ ਤਾਂ ਜਿਵੇਂ ਉਹ ਕਹਿ ਰਹੇ ਨੇ ਵੀ ਕੀ ਤੁਸੀਂ ਮਤਲਬ ਦੁਬਾਰੇ ਪੰਜਾਬ ਦੇ ਵਿੱਚ ਚਿੱਟਾ ਲਿਆਉਣਾ ਗਾ ਜਾਂ ਗੈਂਗਸਟਰਵਾਦ ਲਿਆਉਣਾ ਜਾਂ ਬੇਅਦਬੀਆਂ ਦਾ ਦੌਰ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਅਕਾਲੀ ਦਲ ਬਾਰੇ। ਤੇ ਨਾਲ ਇਹ ਹੈ ਵੀ ਜਿਹੜਾ ਹਿੰਦੂ ਵੋਟਰ ਹੈ ਖਾਸ ਕਰਕੇ ਉਹ BJP ਦੇ ਨੇੜੇ ਹੋਰ ਆਊਗਾ ਜਦੋਂ ਇਸ ਤਰ੍ਹਾਂ ਦੀਆਂ ਮਤਲਬ ਗੱਲਾਂ ਹੁੰਦੀਆਂ ਨੇਗੀਆਂ। ਤੇ ਉਧਰ ਜਿਹੜਾ ਪੰਥਕ ਵੋਟਰ ਆ ਉਹ ਇੱਕ ਪਾਸੇ ਜੇ ਇਕੱਠਾ ਹੁੰਦਾ ਗਾ ਕਿਸੇ ਤਰੀਕੇ ਦੇ ਨਾਲ, ਮਤਲਬ ਕੁਝ ਜਿਹੜੀਆਂ ਪੰਥਕ ਹੁੰਦੀਆਂ ਸੀਟਾਂ ਨੇ, ਜਿਹੜੀਆਂ ਪੇਂਡੂ ਨਰੋਲ ਪੇਂਡੂ ਸੀਟਾਂ ਨੇਗੀਆਂ, ਜਿਹਦੇ ਵਿੱਚ BJP ਨੂੰ ਲੱਗਦਾ ਹੋਊਗਾ ਵੀ ਸਾਡਾ ਕੋਈ ਬਹੁਤਾ ਇੱਥੇ ਮਤਲਬ ਵੋਟਰ ਹੈ ਨਹੀਂ, ਇਹ ਸਾਡਾ ਦਬਦਬਾ ਬਣਨਾ ਨਹੀਂ ਹੈਗਾ, ਸੋ ਉੱਥੇ ਉਹ ਉਸ ਤਰ੍ਹਾਂ ਨਾਲ ਟੇਢੇ ਢੰਗ ਨਾਲ ਵੀ ਮਦਦ ਆ ਜਿਹੜੀ ਹੋ ਸਕਦੀ ਹੈ ਤੇ ਗੱਠਜੋੜ ਬਾਅਦ ਚ ਵੀ ਹੋ ਸਕਦਾ ਹੈਗਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਪਹਿਲਾਂ ਹੀ ਗੱਠਜੋੜ ਕਰਕੇ ਲੜਿਆ ਜਾਵੇ। ਤੇ ਇਹ ਬੜਾ ਕੁਝ ਮਤਲਬ ਇਹ ਵੀ ਇੱਕ ਰਾਜਨੀਤੀ ਦਾ ਪੈਂਤੜਾ ਹੈਗਾ, ਕੁਝ ਸੀਟਾਂ ਉਹ ਜੀ।
ਸੰਧੂ ਸਾਹਿਬ, ਲੱਗਦਾ ਵੈਸੇ ਕਾਫੀ ਜਿਹੜੇ ਰਾਜਨੀਤਿਕ ਲੋਕ ਹੈਗੇ ਆ, ਮਾਹਰ ਹੈਗੇ ਆ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹੋ ਸਕਦਾ 2027 ਚ ਰਲੀ ਮਿਲੀ ਸਰਕਾਰ ਆ ਜਾਵੇ, ਕਿਉਂਕਿ ਕਿਸੇ ਵੀ ਪਾਰਟੀ ਦਾ ਇਸ ਟਾਈਮ ਮਜ਼ਬੂਤ ਜੇ ਆਪਾਂ ਕਹਿ ਦਈਏ ਕੋਈ ਇਸ ਤਰ੍ਹਾਂ ਦਾ ਨਹੀਂ ਲੱਗ ਰਿਹਾ ਕਿ ਇਹਨਾਂ ਦੀ ਸਰਕਾਰ ਆਊਗੀ। ਤੇ ਤੁਸੀਂ ਗੱਲ ਭਾਜੀ ਅੰਮ੍ਰਿਤਪਾਲ ਦੀ ਪਾਰਟੀ ਦੀ ਕੀਤੀ ਹੈ, ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉੱਥੇ MP ਵੀ ਬਣ ਜਾਂਦੇ ਆ, ਔਰ ਹੁਣ ਉਹਨਾਂ ਨੇ ਇੱਕ ਗੱਲ ਚੱਕੀ ਹੈ ਕਿ ਚਿੱਠੀ ਲਿਖੀ ਹੈ, ਅੰਮ੍ਰਿਤਸਰ ਦੇ DC ਨੂੰ ਵੀ ਲਿਖੀ ਹੈ, ਪੰਜਾਬ ਦੇ ਗ੍ਰਹਿ ਮੰਤਰਾਲਿਆਂ ਨੂੰ ਵੀ ਲਿਖੀ ਹੈ, ਸੈਂਟਰ ਗਵਰਨਮੈਂਟ ਨੂੰ, ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਈ ਹੈ ਕਿ ਜਿਹੜਾ ਮੇਰਾ ਖਡੂਰ ਸਾਹਿਬ ਹਲਕਾ ਹੈ ਬੜਾ ਪਛੜਿਆ ਹੋਇਆ ਹਲਕਾ ਪਹਿਲਾਂ ਹੀ ਹੈ ਤੇ ਹੋਰ ਜ਼ਿਆਦਾ ਪਿੱਛੇ ਨੂੰ ਜਾ ਰਿਹਾ, ਕਿਉਂਕਿ ਉੱਥੋਂ ਦਾ ਜਿਹੜਾ MP ਹੈ ਉਹ ਆਪਣੀਆਂ ਮੰਗਾਂ ਜਾਂ ਆਪਣੇ ਹਲਕੇ ਦੇ ਲਈ ਜਿਹਨਾਂ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਪਾਈਆਂ ਉਹਨਾਂ ਦੇ ਲਈ ਕੋਈ ਬਹੁਤੀ ਜ਼ਿਆਦੀ ਉਹਨਾਂ ਦੀ ਪਹਿਰੇਦਾਰੀ ਨਹੀਂ ਕਰ ਪਾ ਰਿਹਾ। ਇਸ ਕਰਕੇ ਜਿਹੜਾ ਹੈ ਮੈਨੂੰ ਬਜਟ ਸੈਸ਼ਨ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਜਾਵੇ ਤਾਂ ਜੋ ਮੈਂ ਉੱਥੇ ਜਾ ਕੇ ਆਪਣੇ ਹਲਕੇ ਦੀ ਗੱਲ ਰੱਖ ਸਕਾਂ, ਆਪਣੇ ਪੰਜਾਬ ਦੀ ਗੱਲ ਰੱਖ ਸਕਾਂ। ਤੇ ਇਸ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ? ਕੋਈ ਚਾਂਸ ਹੈਗੇ ਆ ਕਿ ਆਉਣ ਵਾਲੇ ਸੈਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਆ ਸਕਦੇ ਆ?
ਦੇਖੋ ਜੀ, ਇਹ ਨਾ ਹੁਣ ਗੇਮ ਇਹ ਵੀ ਉੱਥੇ ਆ ਕੇ ਖੜ ਗਈ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਰਦਾ ਸੀ ਵੀ BJP ਹੈ ਜਿਹੜੀ ਉਹ ਪੰਥਕ ਵੋਟ ਦੇ ਉੱਪਰ ਵੀ ਖੇਡ ਰਹੀ। ਸੋ BJP ਦੇ ਵੱਲੋਂ ਕੁਝ ਲੋਕਾਂ ਦਾ ਪ੍ਰਚਾਰ ਉਹ ਇਸ ਤਰ੍ਹਾਂ ਦਾ ਹੋ ਰਿਹਾ ਵੀ ਅਸੀਂ ਅੰਮ੍ਰਿਤਪਾਲ ਨੂੰ ਫੜਿਆ ਹੀ ਨਹੀਂ ਹੋਇਆ ਹੈਗਾ ਇੱਕ ਸਾਲ ਤੋਂ, ਜਦੋਂ ਉਹਨਾਂ ਦੀ NSA ਖਤਮ ਹੋ ਗਈ ਆ, ਉਹ ਜਿਹੜੇ ਟੁੱਚਰਾਂ ਉਹ ਪੰਜਾਬ ਸਰਕਾਰ ਹੀ ਲਾ ਕੇ ਵਧਾ ਰਹੀ ਆ ਗਾਹੇ ਬਗਾਹੇ। ਸੋ ਹੁਣ ਵੀ ਜਿਹੜੀ ਇਹ ਸੁਣਵਾਈ ਹੁੰਦੀ ਹੈਗੀ, ਦੇਖੋ ਇਹ ਸੁਣਵਾਈ ਦੇ ਦੌਰਾਨ ਮਤਲਬ ਜਿਹੜੀ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਉਹਨਾਂ ਦੀ ਹੁੰਦੀ ਆ, ਉਹਦੇ 'ਚ ਦੋ ਜੱਜਾਂ ਦਾ ਬੈਂਚ ਹੁੰਦਾ ਹੈਗਾ, ਤੇ ਉਹ ਹੈਗਾ ਸੀ ਜਸਟਿਸ ਸੀਲ ਨਾਗੂ ਤੇ ਸੋਰੀ। ਸੋ ਇਹਦੇ ਵਿੱਚ ਕਿਹਾ ਜਾਂਦਾ ਵੀ ਸੋਰੀ ਸਾਹਿਬ ਆ ਜਿਹੜੇ ਉਹ ਹਟ ਗਏ ਨੇ ਤੇ ਸੁਨੀਲ ਨਾਗੂ ਉਹਨਾਂ ਨੇ ਇਹਦੇ ਵਿੱਚ ਦਰਅਸਲ ਇਹ ਮਾਮਲਾ ਉਹਨਾਂ ਦਾ ਤਕਰੀਬਨ ਸੁਣਵਾਈ ਤੇ ਮੁਕੰਮਲ ਹੋ ਚੁੱਕਿਆ ਸੀਗਾ, ਨੇੜੇ ਪਹੁੰਚ ਚੁੱਕਿਆ ਸੀਗਾ, ਇਹ ਮਾਮਲਾ ਨਿਪਟਣ ਦੇ ਨਤੀਜੇ ਤੇ ਪਹੁੰਚ ਚੁੱਕਿਆ ਸੀਗਾ ਕਿ ਇਸ ਜਿਹੜਾ ਬੈਂਚ ਹੈ ਇਹਨੇ ਦਰਅਸਲ ਲਿਖਿਆ ਸੀ ਪੰਜਾਬ ਸਰਕਾਰ ਨੂੰ ਕਿ ਜਿਹੜਾ ਇਹਦਾ ਪ੍ਰੀਵੈਂਟਿਵ ਅਫਸਰ ਹੈਗਾ ਉਹੀ ਮਤਲਬ ਇਹਦੇ ਉੱਪਰ ਫੈਸਲਾ ਲਵੇ। ਉਹਨਾਂ ਨੇ 6 ਦਿਨਾਂ ਦੇ ਅੰਦਰ ਅੰਦਰ ਫੈਸਲਾ ਲੈਣ ਦੇ ਲਈ ਉਹਨੂੰ ਕਿਹਾ ਸੀ। ਉਸ ਤੋਂ ਬਾਅਦ ਇਹ ਪਰਿਸਥਿਤੀਆਂ ਬਦਲ ਗਈਆਂ ਕਿ ਜਿਹੜੇ ਸੰਜੀਵ ਰੈਡੀ ਸੀ ਉਹ ਪਾਸੇ ਹੋ ਗਏ, ਹੁਣ ਇਕੱਲੇ ਸੀਲ ਨਾਗੂ ਹੀ ਇਸ ਦਾ ਜਿਹੜਾ ਅੱਗੇ ਫੈਸਲਾ ਕਰ ਰਹੇ, ਉਹਨਾਂ ਨੇ ਹੁਣ ਉਹਨਾਂ ਤੋਂ ਮੰਗਿਆ ਤੇ ਇਹਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਨੇ ਵਿਰੋਧ ਕੀਤਾ, ਜਦੋਂ ਕਿ ਜਿਹੜਾ ਇਹਦੇ ਵਿੱਚ ਵਧੀਕ ਸੋਲਿਸਿਟਰ ਸਤਿਆਪਾਲ ਜੈਨ ਹੈ ਤੇ ਉਹਨੇ ਇਹ ਗੱਲ ਕਹੀ ਹੈ ਵੀ ਇਹਦੇ ਵਿੱਚ ਜਿਹੜਾ ਫੈਸਲਾ ਵੀ ਉਹ ਨਾ ਤਾਂ ਰਾਜਪਾਲ ਲੈ ਸਕਦਾ ਤੇ ਨਾ ਹੀ ਜਿਹੜਾ ਫੈਸਲਾ ਇਹ ਲੈ ਸਕਦੇ ਆਪਣਾ ਜਿਹੜਾ ਹੈਗਾ ਸਪੀਕਰ ਸਾਹਿਬ, ਜਿਹੜੇ ਪਾਰਲੀਮੈਂਟ ਦੇ ਸਪੀਕਰ ਹੈ, ਉਹ ਵੀ ਨਹੀਂ ਇਹ ਤੇ ਕੋਈ ਫੈਸਲਾ ਲੈ ਸਕਦੇ। ਇਹਦੇ ਤੇ ਫੈਸਲਾ ਸਿਰਫ ਤੇ ਸਿਰਫ ਜਿਹੜੇ ਨੇ NSA ਲਾਈ ਹੈ, ਜਿਹੜਾ ਪ੍ਰੀਵੈਂਟ ਦਾ ਅਫਸਰ ਹੈਗਾ, ਭਾਵ DC ਦੀ ਗੱਲ ਆ ਰਹੀ ਹੈ ਇਹ ਵੀ ਅੰਮ੍ਰਿਤਸਰ ਦਾ DC ਹੈ ਜਿਹੜਾ ਜਿਹੜਾ ਲਗਾਤਾਰ ਇਸ ਨੂੰ ਵਧਾ ਰਿਹਾ, ਜਾਂ ਉਹੀ ਇਹਦੇ ਉੱਪਰ ਕੋਈ ਫੈਸਲਾ ਲੈ ਸਕਦਾ। ਗੇਂਦ ਉਹਨਾਂ ਨੇ ਪੰਜਾਬ ਸਰਕਾਰ ਦੇ ਪਾੜੇ 'ਚ ਸਿੱਟਤੀ ਇਹ ਸੈਂਟਰ ਨੇ। ਹੁਣ ਪੰਜਾਬ ਸਰਕਾਰ ਉਹਦੇ ਵਿੱਚ ਕੀ ਫੈਸਲਾ ਦਿੰਦੀ ਆ, ਕਿਸ ਤਰ੍ਹਾਂ ਦਾ ਨਿਪਟਾਰਾ ਹੁੰਦਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਾਗਾ। ਵੀ ਜੇ ਤਾਂ ਉਹਨਾਂ ਨੂੰ ਮਤਲਬ ਮਿਲ ਜਾਂਦੀ ਹੈਗੀ ਤਾਂ ਵੀ BJP ਦੀ ਬੱਲੇ ਬੱਲੇ ਆ। BJP ਕਹਿੰਦੀ ਆ ਵੀ ਅਸੀਂ ਤਾਂ ਉਹਨਾਂ ਨੂੰ ਰੋਕਿਆ ਹੀ ਨਹੀਂ ਹੈਗਾ, ਉਹ ਪਾਰਲੀਮੈਂਟ ਦੇ ਵਿੱਚ ਆਉਣ, ਆਪਦੀ ਗੱਲ ਦੱਸਣ। ਮੇਰੀ ਕਈ BJP ਦੇ ਆਗੂਆਂ ਨਾਲ ਗੱਲ ਹੋਈ ਹੈ ਇਸ ਤੇ, ਮਨਜੀਤ ਸਿੰਘ ਰਾਏ ਇਹਨਾਂ ਦੇ ਸੂਬੇ ਦੇ ਆਗੂ ਆ, ਪਿਛਲੇ ਦਿਨਾਂ ਦੇ ਵਿੱਚ ਉਹ ਸਾਡੇ ਇੱਥੇ ਮਿਲੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਇਹ ਪੰਜਾਬ ਸਰਕਾਰ ਹੀ ਕੋਈ ਨਾ ਕੋਈ ਇਸ ਤਰ੍ਹਾਂ ਲਾ ਰਹੀ ਆ। ਅਸਲ ਦੇ ਵਿੱਚ ਉਹ ਹੁਣ ਇਹ ਦਿਖਾਉਣ ਦੀ ਕੋਸ਼ਿਸ਼ BJP ਕਰ ਰਹੀ ਹੈ, ਸਾਰਾ ਪੰਜਾਬ ਸਰਕਾਰ ਦੇ ਕੀਤਾ ਕਰਾਇਆ, ਅਸੀਂ ਨਹੀਂ ਇਹਦੇ ਵਿੱਚ ਕੀਤਾ। ਤੁਹਾਡੇ ਯਾਦ ਹੋਊਗਾ ਇੱਕ ਵਾਰ ਜਦੋਂ ਕੈਨੇਡਾ ਦੇ ਰੱਖਿਆ ਮੰਤਰੀ ਆਏ ਸੀਗੇ ਪੰਜਾਬ ਦੇ ਵਿੱਚ ਹਰਜੀਤ ਸਿੰਘ ਸੱਜਣ, ਤਾਂ ਉਦੋਂ ਇੱਥੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਉਹਦਾ ਵਿਰੋਧ ਕੀਤਾ ਖਾਲਿਸਤਾਨੀ ਕਹਿ ਕੇ।
ਬੜਾ ਤਕੜਾ ਕੀਤਾ ਉਹਨਾਂ ਨੇ। ਤੇ ਪਰ ਦੂਸਰੇ ਪਾਸੇ ਹੋਇਆ ਕੀ ਸੀਗਾ ਵੀ ਜਿਹੜਾ ਸੈਂਟਰ ਸਰਕਾਰ ਨੇ ਉਹਨੂੰ ਸਲਾਮੀ ਦਿੱਤੀ ਸੀਗੀ ਜਦੋਂ ਉਤਰੇ ਨੇਗੇ। ਸੋ ਇਹ ਉਹ ਮਤਲਬ ਉਹ ਸਾਰੀ ਦੀ ਸਾਰੀ ਗੱਲ ਆ ਜਿਹੜੀ ਸਿੱਖਾਂ ਦਾ ਰੋਸ ਹੋਇਆ ਜਿਹੜਾ ਉਸ ਗੱਲ ਦਾ, ਉਹ ਕੈਪਟਨ ਦੇ ਖਿਲਾਫ ਹੋ ਗਿਆ ਔਰ BJP ਉਹਦੇ ਵਿੱਚੋਂ ਸੁਰਖਰੂ ਹੋ ਕੇ ਨਿਕਲੀ। ਸੋ ਮੈਨੂੰ ਲੱਗਦਾ ਇੱਥੇ ਵੀ ਇਹੀ ਉਸੇ ਤਰ੍ਹਾਂ ਦੀ ਨੀਤੀ ਆ ਜਿਹੜੀ ਖੇਡੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਸਿਰ ਹੀ ਠੀਕਰਾ ਭੰਨ ਦਿਓ ਵੀ ਅੰਮ੍ਰਿਤਪਾਲ ਨੂੰ ਤਾਂ ਇਹ ਰੋਕੀ ਬੈਠੇ ਆ, ਸਾਡਾ ਨਹੀਂ ਰੋਕਿਆ ਹੋਇਆ ਹੈਗਾ। ਸੋ ਇਹ ਪੰਥਕ ਵੋਟ ਦੇ ਉੱਪਰ ਗੇਮ ਆ ਜਿਹੜੀ ਖੇਡ ਰਹੀ ਹੈ। ਸੋ ਲੱਗਦਾ ਇਹ ਹੈ ਕਿ ਇਸ ਵਾਰ ਜਿਸ ਤਰ੍ਹਾਂ ਦਾ ਸਿਨੈਰੀਓ ਬਣ ਗਿਆ ਗਾ ਤੇ ਅੰਮ੍ਰਿਤਪਾਲ ਇਸ ਸੈਸ਼ਨ ਦੇ ਵਿੱਚ ਹਿੱਸਾ ਲੈਣਗੇ ਔਰ ਆਪਣੀ ਗੱਲ ਵੀ ਰੱਖਣਗੇ, ਕਿਉਂਕਿ BJP ਕਹਿ ਰਹੀ ਹੈ ਵੀ ਉਹ ਆਪਣੇ ਹਲਕੇ ਖਡੂਰ ਸਾਹਿਬ ਦਾ ਮਤਲਬ ਉੱਥੇ ਲਿਆਉਣ ਕੇਸ ਉੱਥੇ। ਇਹਦੇ 'ਚ ਇਹ ਵੀ ਕਿਤੇ ਨਾ ਕਿਤੇ ਤੁਹਾਡੇ ਧਿਆਨ 'ਚ ਲਿਆ ਦਿਆਂ ਵੀ ਜਿਹੜਾ ਹੜ੍ਹ ਪੀੜਤਾਂ ਵਾਲਾ ਮਾਮਲਾ ਸੀ, ਉੱਥੋਂ ਦੀ ਜਿਹੜੀ ਰਾਹਤ ਹੈਗੀ ਉਹ ਅਜੇ ਤੱਕ ਨਹੀਂ ਆਈ ਸੈਂਟਰ ਵੱਲੋਂ। ਹੋ ਸਕਦਾ ਵੀ ਜਦੋਂ ਅੰਮ੍ਰਿਤਪਾਲ ਆ ਕੇ ਉੱਥੇ ਬੋਲਦਾ ਤਾਂ ਉਹ।
ਇਹ ਬੜੀ ਵੱਡੀ ਗੱਲ ਹੈ। ਹਾਂਜੀ ਸੰਧੂ ਸਾਹਿਬ, ਬੜੀ ਵੱਡੀ ਗੱਲ ਹੈ। ਦੇਖੋ, ਇੱਕ ਪਾਸੇ ਸੈਂਟਰ ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਪੰਜਾਬ ਪੱਖੀ ਆ, ਸਿੱਖ ਪੱਖੀ ਆ, ਪੱਗ ਵਾਲੇ ਬੰਦਿਆਂ ਦੀ ਬੜੀ ਇੱਜ਼ਤ ਹੋ ਰਹੀ ਹੈ, ਬੜੇ BJP ਦੇ ਵਿੱਚ ਜੁਆਇਨ ਹੋ ਰਹੇ ਨੇ, ਪਰ ਦੂਜੇ ਪਾਸੇ ਪੀਐਮ ਮੋਦੀ ਜਦੋਂ ਖੁਦ ਇੱਥੇ ਪੰਜਾਬ ਦਾ ਦੌਰਾ ਕਰਦੇ ਆ ਜਾਂ ਪੰਜਾਬ ਦੇ ਲਈ ਅਨਾਉਂਸਮੈਂਟ ਕਰਦੇ ਨੇ ਕਿ 1600 ਕਰੋੜ ਰੁਪਈਆ, ਜਿਹੜੇ ਉਹਨਾਂ ਦੇ ਮੰਤਰੀ ਆਉਂਦੇ ਆ ਕਿ 1600 ਕਰੋੜ ਰੁਪਈਆ ਅਸੀਂ ਪੰਜਾਬ ਨੂੰ ਰਾਹਤ ਫੰਡ ਦੇਵਾਂਗੇ, ਪਰ ਅਜੇ ਤੱਕ ਉਹ ਨਹੀਂ ਮਿਲਿਆ। ਕਿੱਥੇ ਆ ਉਹ 1600 ਕਰੋੜ, ਕਦੋਂ ਮਿਲੂਗਾ? ਇਹ ਬੜੀ ਵੱਡੀ ਗੱਲ ਹੈ ਕਿ ਕਿਉਂ ਨਹੀਂ ਦੇ ਰਹੇ ਪੰਜਾਬ ਸਰਕਾਰ ਵਾਰ-ਵਾਰ। ਹਾਲਾਂਕਿ ਭਗਵੰਤ ਮਾਨ ਸਾਹਿਬ ਵੀ ਅਮਿਤ ਸ਼ਾਹ ਨੂੰ ਮਿਲ ਕੇ ਆਏ ਆ ਪਿਛਲੇ ਦਿਨੀ, ਪਰ ਕੋਈ ਹੱਲ ਇਸ ਚੀਜ਼ ਦਾ ਨਿਕਲ ਨਹੀਂ ਰਿਹਾ ਮੁਕੰਮਲ। ਖਾਸ ਤੌਰ ਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਕਿਸਾਨ ਆਪਣੇ ਲੈਵਲ ਤੇ ਦੁਬਾਰੇ ਪੈਰਾਂ ਤੇ ਆ ਗਏ ਹੈ, ਪਰ ਕਿਸੇ ਸਰਕਾਰ ਵੱਲੋਂ ਬਹੁਤੀ ਮਦਦ ਨਹੀਂ ਮਿਲੀ ਉਹਨਾਂ ਨੂੰ।
ਉਹ ਹੁਣ ਦੇਖਦੇ ਇਹ ਇੱਧਰ ਇਹ ਹੁਣ ਮਤਲਬ ਇੱਥੇ ਇਹਦੇ ਤੇ ਇੱਕ ਸਿਆਸੀ ਗੇਮ ਖੇਡੀ ਜਾ ਸਕਦੀ ਹੈ ਜੀ, ਜਿਸ ਤਰ੍ਹਾਂ ਲੱਗਦਾ ਹੈਗਾ ਕਿ ਅੰਮ੍ਰਿਤਪਾਲ ਆ ਕੇ ਜੇ ਆਪਣੇ ਹਲਕੇ ਦੀ ਗੱਲ ਉਠਾਉਂਦੇ ਆ ਉੱਥੇ, ਤਾਂ ਉਸ ਦੇ ਦਰਮਿਆਨ ਹੀ ਕੋਈ ਨਾ ਕੋਈ ਸਰਕਾਰ ਕਹਿੰਦੇ ਵੀ ਉਹ ਪੈਸਾ ਜਿਹੜਾ ਸੀ ਹੁਣ ਲਾਗੂ ਕਰਦੇ ਆ ਜਾਂ ਐਮਪੀ ਉਹਨਾਂ ਦੇ ਐਮਪੀ ਲੈਂਡ ਦਾ ਜਿਹੜਾ ਪੈਸਾ ਉਹਦੇ ਵਿੱਚ ਜਾਂ ਕਿਸੇ ਤਰੀਕੇ ਨਾਲ ਸੈਂਟਰ ਆਪਣੇ ਤੌਰ ਤੇ ਕੋਈ ਇਸ ਤਰ੍ਹਾਂ ਦਾ ਹੋ ਸਕਦਾ ਹੈਗਾ ਕਿ ਉਹ ਕਿਉਂਕਿ ਉਹਨਾਂ ਨੂੰ ਇੱਕ ਵਾਰ ਨਾ ਅਮਿਤ ਸ਼ਾਹ ਹੋਣਾ ਨੇ ਇਹ ਗੱਲ ਓਪਨਲੀ ਕਹੀ ਸੀ ਕਿ ਪੰਜਾਬ 'ਚ ਸਰਕਾਰ ਅਸੀਂ ਜਦੋਂ ਮਰਜ਼ੀ ਬਣਾ ਸਕਦੇ ਹਾਂ, ਪਰ ਅਕਾਲੀ ਦਲ ਤੋਂ ਬਿਨਾਂ ਸਾਡੀ ਸਰਕਾਰ ਉੱਥੇ ਸਾਨੂੰ ਮਤਲਬ ਉਹ ਨਹੀਂ ਚੰਗੀ ਲੱਗੂਗੀ, ਅਕਾਲੀ ਦਲ ਵਿੱਚ ਉਹਦੇ ਹੋਣਾ ਚਾਹੀਦਾ, ਭਾਵ ਸਿੱਖਾਂ ਦੀ ਭਾਈਵਾਲੀ ਉਹ ਸਰਕਾਰ ਦੇ ਵਿੱਚ ਹੋਣੀ ਚਾਹੀਦੀ ਜਿਹੜੀ ਪੰਜਾਬ ਦੇ ਵਿੱਚ ਬਣੇ। ਸੋ ਇਹ ਇਸ ਤਰ੍ਹਾਂ ਵੀ ਹੋ ਸਕਦਾ ਵੀ ਇੱਕ ਮਤਲਬ ਉੱਥੇ ਆਗੂ ਪੈਰਲਲ ਜਿਹੜੀ ਉਭਾਰਨ ਦੀ ਗੱਲ ਆਪਾਂ ਪਹਿਲਾਂ ਵੀ ਕਹਿੰਦੇ ਆ, ਇਹ ਸਾਰਾ ਕੁਝ ਹੋ ਸਕਦਾ। ਸਿਆਸਤ ਦੇ ਵਿੱਚ ਸਭ ਕੁਝ ਚੱਲਦਾ ਜੀ, ਇਹਦੇ 'ਚ ਪਤਾ ਨਹੀਂ ਕਦੋਂ ਤੁਹਾਨੂੰ ਕੀ ਹੋ ਜੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹੁੰਦਾ। ਪਰ ਕਿਆਸ ਰਾਈਆਂ ਇਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ ਕਿ ਅੰਮ੍ਰਿਤਪਾਲ ਇਸ ਵਾਰ ਜ਼ਰੂਰ ਜਿਹੜਾ ਪਾਰਲੀਮੈਂਟ ਸੈਸ਼ਨ ਦੇ ਵਿੱਚ ਆਉਣਗੇ, ਕਿਉਂਕਿ ਹੁਣ
ਬਿਲਕੁਲ, ਹਾਂਜੀ, ਇਹੀ ਉਮੀਦ ਉਹਨਾਂ ਦੇ ਕੱਲ ਐਡਵੋਕੇਟ ਸਾਹਿਬ ਨੇ ਵੀ ਇਹੀ ਕਿਹਾ ਕਿ ਉਮੀਦ ਹੈ ਕਿ ਇਸ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਜ਼ਰੂਰ ਹਾਜ਼ਰੀ ਲਾਉਣਗੇ ਔਰ ਆਪਣੇ ਹਲਕੇ ਦੀ ਗੱਲ, ਆਪਣੇ ਪੰਜਾਬ ਦੀ ਗੱਲ ਔਰ ਆਪਣੇ ਪੰਜਾਬ ਦੇ ਲਈ ਜਿਹੜਾ 1600 ਕਰੋੜ ਹੈ ਉਹ ਵਾਪਸ ਜਾਂ ਪੰਜਾਬ ਦੇ ਵਿੱਚ ਕਦੋਂ ਆਏਗਾ, ਇਸ ਦੀ ਗੱਲ ਜ਼ਰੂਰ ਚੱਕਣਗੇ।
BJP
ਸੰਧੂ ਸਾਹਿਬ, ਇੱਕ ਹੋਰ ਬੜੀ ਵੱਡੀ ਗੱਲ ਹੈ।
ਇਹਦੇ ਚ ਭਾਜੀ ਇੱਕ ਗੱਲ ਹੋਰ, ਇਹਦੇ ਚ ਭਾਜੀ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ, ਉਹ ਇਹ ਕਿ ਉਧਰ ਉਹਨਾਂ ਨੇ ਰਾਸ਼ਿਦ ਆ ਜਿਹੜਾ ਉਹਨੂੰ ਦੇ ਦਿੱਤੀ ਆ, ਜਦੋਂ ਕਿ ਉਹਦੇ ਤੇ ਯੂਆਪਾ ਲੱਗਿਆ ਹੋਇਆ ਹੈਗਾ, ਇਹਨਾਂ ਤੇ NSA ਆ, ਤੇ ਮਤਲਬ ਇਹ ਇੱਕ ਤਰ੍ਹਾਂ ਦੇ ਨਾਲ ਜਿਹੜੀ NSA ਹੈ ਤਾਂ ਰਾਜਨੀਤਿਕ ਇਹਨਾਂ ਦੀ ਹਿਰਾਸਤੀ ਹੈਗੀ, ਇਹਨੂੰ ਤਾਂ ਕਹਿ ਸਕਦੇ ਆਪਾਂ, ਕਿਉਂਕਿ ਕੋਈ ਕੇਸ ਤਾਂ ਹੁੰਦਾ ਨਹੀਂ ਫੌਜਦਾਰੀ। ਸੋ ਇਹਨਾਂ ਇੱਕ ਪਾਸੇ ਹੁਣ BJP Rashid ਨੂੰ ਦੇ ਕੇ ਇਹ ਵੀ ਗੱਲ ਇੱਕ ਸਾਬਤ ਕਰਨੀ ਚਾਹੁੰਦੇ ਵੀ ਦੇਖੋ ਅਸੀਂ ਤਾਂ ਉਹਨੂੰ ਛੱਡਤਾ ਤੇ ਇੱਧਰ ਹੁਣ ਪੰਜਾਬ ਵਾਲੇ ਵੜੇ ਵੇ। ਤੇ ਇਹਦੇ 'ਚ ਅਗਲੀ ਗੱਲ ਇਹ ਹੋ ਸਕਦੀ ਹੈ ਵੀ ਹੋ ਸਕਦਾ ਹੁਣ
ਬਿਲਕੁਲ ਬਿਲਕੁਲ, ਪੰਜਾਬ ਦੇ ਪਾਲੇ ਕੋਈ ਸੁੱਟੀ ਹੈ।
ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਦਾ ਪਰਿਵਾਰ ਹੈ ਉਹ ਇਸ ਮਸਲੇ ਨੂੰ ਲੈ ਕੇ ਰਾਜਪਾਲ ਨੂੰ ਮਿਲੇ ਔਰ ਰਾਜਪਾਲ ਨੂੰ ਕਹੇ ਵੀ ਦੇਖੋ ਜੀ, ਜਦੋਂ ਉਹ ਹੋ ਸਕਦਾ ਤਾਂ ਫਿਰ ਸਾਡੇ ਬੰਦੇ ਨੂੰ ਕਿਉਂ ਪੰਜਾਬ ਸਰਕਾਰ ਨੇ ਰੋਕਿਆ ਹੋਇਆ ਹੈਗਾ ਇਸ ਗੱਲ ਤੋਂ। ਸੋ ਇਸ ਤਰ੍ਹਾਂ ਦੀ ਗੱਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੀਂ ਜਾਂ ਰਾਸ਼ਟਰਪਤੀ ਰਾਹੀਂ ਇਹ ਜਿਹੜਾ ਅੰਮ੍ਰਿਤਪਾਲ ਦਾ ਪਰਿਵਾਰ ਹੈ ਇਹ ਮੰਗ ਕਰ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਜੀ
ਬਿਲਕੁਲ ਸੰਧੂ ਸਾਹਿਬ, ਇੱਕ ਹੋਰ ਬੜੀ ਵੱਡੀ ਗੱਲ ਹੈ, ਸੇਵਾ ਸਿੰਘ ਠੀਕਰੀਵਾਲਾ ਜਿੱਥੇ ਬੇਅਦਬੀ ਹੁੰਦੀ ਹੈ, ਬੜੀ ਮੰਦਭਾਗੀ ਖਬਰ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ ਔਰ ਇਸ ਨੂੰ ਠੱਲ ਨਹੀਂ ਪਾਈ ਜਾ ਰਹੀ। ਕੁਝ ਸਖਤ ਕਾਨੂੰਨ ਲਿਆਉਣ ਦੇ ਲਈ ਵੀ ਜਿਹੜਾ ਸਰਕਾਰ ਨੇ ਸੈਸ਼ਨ ਵੀ ਬੁਲਾਇਆ ਸੀ, ਉਸ ਦੇ ਵਿੱਚ ਕਾਫੀ ਕੁਝ ਮਤੇ ਵੀ ਪਾਸ ਹੋਏ ਆ, ਪਰ ਹਜੇ ਤੱਕ ਆਪਾਂ ਕਹਿ ਸਕਦੇ ਹਾਂ ਵੀ ਹਜੇ ਤੱਕ ਅਨਾਉਂਸਮੈਂਟਸ ਜਾਂ ਗਰਾਊਂਡ ਤੌਰ ਤੇ ਕੁਝ ਇਸ ਤਰ੍ਹਾਂ ਦੀ ਸਜ਼ਾ ਸਖਤ ਜਿਹੜੀ ਹੈ ਨਹੀਂ ਬਣਾਈ ਗਈ ਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨਹੀਂ ਮਿਲ ਰਹੀਆਂ ਔਰ ਜਿਹੜੇ ਦੋਸ਼ੀ ਵੀ ਨਹੀਂ ਫੜੇ ਗਏ, ਇਸ ਕਰਕੇ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ। ਸੇਵਾ ਸਿੰਘ ਠੀਕਰੀਵਾਲਾ ਦੀ ਆਪਾਂ ਗੱਲ ਕਰਾਂਗੇ, ਉੱਥੇ ਬੇਅਦਬੀ ਹੋਈ ਹੈ, ਚਾਚਾ ਭਤੀਜੇ ਨੂੰ ਕਹਿੰਦੇ ਉੱਥੇ ਅਰੈਸਟ ਕੀਤਾ ਗਿਆ, ਤੇ ਕਿਵੇਂ ਦੇਖਦੇ ਹੋ ਇਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਵੀ ਆ ਰਿਹਾ, ਉਹਨਾਂ ਦੇ ਨਾਲ ਫੋਟੋਜ਼ ਆ ਰਹੀਆਂ ਉਹਨਾਂ ਦੀਆਂ, ਔਰ ਬਹੁਤ ਸਾਰੇ ਲੀਡਰ ਨੇ ਜਿਹੜੇ ਆਪੋਜੀਸ਼ਨ ਵਾਲੇ ਉਹ ਉਹਨਾਂ ਤੇ ਇਲਜ਼ਾਮ ਲਗਾ ਰਹੇ ਆ ਕਿ ਚੰਨੀ ਸਾਹਿਬ ਦੇ ਨੇੜਲੇ ਸੀਗੇ ਉਹ ਲੋਕ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ।
ਦਰਅਸਲ ਭਾਜੀ ਉਹ ਨਾ ਕਿਉਂਕਿ ਮੈਂ ਉਹ ਪੂਰਾ ਕੇਸ ਇਨਵੈਸਟੀਗੇਸ਼ਨ ਕੀਤਾ, ਦੇਖਿਆ ਉਹਦੇ ਬਾਰੇ ਸਾਰੀ ਉਹਦੀ ਪੜਤਾਲ ਆ ਜਿਹੜੀ ਮੈਂ ਕੀਤੀ ਹੈਗੀ, ਕਿਸ ਤਰ੍ਹਾਂ ਪੁਲਿਸ ਦੀ ਇੰਟਰੋਗੇਸ਼ਨ ਆ ਜਾਂ ਹੋਰ ਆ, ਵਿੱਚ ਸਾਰੀਆਂ ਗੱਲਾਂ ਸਾਹਮਣੇ ਕਿਵੇਂ ਆਈਆਂ ਨੇ। ਉਹਦੇ ਵਿੱਚ ਦਰਅਸਲ ਗੱਲ ਕੀ ਹੈ ਕਿ ਉਹ ਪਿੰਡ ਦੀ ਮਤਲਬ ਰਾਜਨੀਤਿਕ ਲੜਾਈ ਹੈਗੀ। ਇੱਕ ਤਾਂ ਕਾਂਗਰਸ ਦੇ ਦੋ ਧੜੇ ਆ, ਇੱਕ ਪਾਸੇ ਮਤਲਬ ਅਕਾਲੀ ਦਲ ਸੀਗਾ ਜਿਹੜਾ ਕਿ ਇਸ ਮਾਮਲੇ ਤੇ ਸਰਕਾਰ ਨੂੰ ਘੇਰਨ ਦੇ ਯਤਨਾਂ ਜਿਨ੍ਹਾਂ ਨੇ ਧਰਨਾ ਧੁਰਨਾ ਲਾਇਆ, ਪਰ ਇਹ ਕਾਂਗਰਸ ਦੇ ਦੋ ਪਰਿਵਾਰ ਹੈ। ਜਿਹੜਾ ਉਹ ਚਾਚਾ ਗਾ ਉਹਦਾ ਨਾਮ ਆ ਕੁਲਦੀਪ ਸਿੰਘ, ਜਿਹਨੇ ਬੇਅਦਬੀ ਕੀਤੀ ਹੈ, ਜਗਵੀਰ ਸਿੰਘ ਉਹਦਾ ਚਾਚਾ ਜਿਹੜਾ ਉਹਦਾ ਨਾਮ ਕੁਲਦੀਪ ਸਿੰਘ ਹੈ। ਜਿਹੜਾ ਇਹ ਜਗਵੀਰ ਸਿੰਘ ਹੈ ਇਹ ਗਾਬੋਲਾ ਗਾ ਔਰ ਇਹਦੀ ਮਾਂ ਨੇ ਇਹਦੇ ਪਿਓ ਦਾ ਕਤਲ ਕਰਵਾ ਦਿੱਤਾ ਸੀ ਪਿਛਲੇ ਸਮੇਂ ਦੌਰਾਨ, ਤੇ ਉਸ ਤੋਂ ਬਾਅਦ ਇਹਦੀ ਮਾਂ ਜਿਹੀ ਹੈ ਇਹਨੂੰ ਜਗਵੀਰ ਸਿੰਘ ਨੂੰ ਇਹਦੇ ਚਾਚਾ ਕੁਲਦੀਪ ਸਿੰਘ ਨੇ ਹੀ ਪਾਲਿਆ ਗਾ। ਉਹੀ ਇਹਦੇ ਮਤਲਬ ਗੱਲਬਾਤ ਕਰ ਸਕਦਾ, ਇਹਦੇ ਸਾਰੇ ਇੱਕ ਦੂਸਰੇ ਨੂੰ ਇਹ ਮਤਲਬ ਸਾਰਿਆਂ ਦੇ ਵਿੱਚ ਸਮਝਦੇ ਨੇ ਇੱਕ ਦੂਸਰੇ ਦੀਆਂ ਗੱਲਾਂ ਬਾਤਾਂ ਇਹ, ਕਿਉਂਕਿ ਉਹਨੇ ਪਾਇਆ ਗਾ ਇਹਨੂੰ ਕੁਲਦੀਪ ਸਿੰਘ ਨੇ। ਜਿਹੜਾ ਕੁਲਦੀਪ ਸਿੰਘ ਆ ਉਹ ਉੱਥੇ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਹੋਇਆ ਗਾ ਉਸ ਪਿੰਡ ਦੇ ਵਿੱਚ, ਤੇ ਉਹਦੇ ਨਾਲ ਜਿਹੜਾ ਉੱਥੋਂ ਦਾ ਸਾਬਕਾ ਸਰਪੰਚ ਪ੍ਰਗਟ ਸਿੰਘ, ਉਹਦੇ ਨਾਲ ਕੁਲਦੀਪ ਸਿੰਘ ਦਾ ਮਤਲਬ ਪਹਿਲਾਂ ਤੋਂ ਹੀ ਗੱਠਜੋੜ ਆ, ਜਾਣੀ ਇੱਕ ਤਰ੍ਹਾਂ ਨਾਲ ਨੇੜਤਾ ਗਈ ਉਹਦੇ ਨਾਲ। ਤੇ ਉਹ ਇਹ ਜਿਹੜਾ ਸਾਰਾ ਇਹ ਕਾਂਗਰਸੀ ਪਰਿਵਾਰ ਨੇਗੇ, ਮਤਲਬ ਜਿਹੜਾ ਪ੍ਰਗਟ ਸਿੰਘ ਆ ਉਹ ਵੀ ਕਾਂਗਰਸ ਦਾ ਆਗੂ ਹੈਗਾ, ਸਾਬਕਾ ਸਰਪੰਚ ਹੈਗਾ। ਤੇ ਇਹ ਹੋਇਆ ਕਿ ਮਤਲਬ ਜਿਹੜਾ ਇਹ ਸੀਗਾ ਜਦੋਂ ਇਹ ਜਿੱਤਿਆ, ਮਤਲਬ ਜਿਹੜੀ ਚੋਣ ਸੀਗੀ ਉਹ ਆਪਣੀ ਕੋਆਪਰੇਟਿਵ ਸੁਸਾਇਟੀ ਦੀ, ਸਹਿਕਾਰੀ ਸਭਾ ਦੀ, ਇਹ ਜਦੋਂ ਮੈਂਬਰ ਜਿੱਤਿਆ ਤਾਂ ਉੱਥੇ ਕਿਹਾ ਜਾਂਦਾ ਵੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਤੇ ਜਿਹੜੇ ਕਾਬਜ਼ ਲੋਕ ਸੀ ਉਹਨਾਂ ਨੇ ਬਾਕੀਆਂ ਦਾ ਮਾਣ ਸਨਮਾਨ ਕਰਤਾ, ਇਹਨੂੰ ਛੱਡ ਦਿੱਤਾ, ਕਿਉਂਕਿ ਇਹਨੇ ਉਹ ਗੁਰਦੁਆਰਾ ਸਾਹਿਬ ਦੇ ਜਾਂ ਉਸ ਪਿੰਡ ਦੇ ਇੱਕ ਮਤਲਬ ਨਾਮਵਰ ਆਗੂ ਨੂੰ ਜਿਹੜਾ ਹਰਾ ਦਿੱਤਾ ਸੀਗਾ, ਜਿਹੜਾ ਕਿ ਸ਼ਾਇਦ ਪਹਿਲਾਂ, ਅੱਜ ਕੱਲ੍ਹ ਉਹ ਵੀ ਕਾਂਗਰਸ ਦੇ ਵਿੱਚ ਹੀ ਆਇਆ ਤਾਂ, ਤੇ ਉਹ ਪਹਿਲਾਂ ਜਿਹੜਾ ਸੀਗਾ ਉਹ ਮਾਨ ਦਲ ਨਾਲ ਗਰਮ ਦਲੀਆਂ ਖਿਆਲ ਦਾ ਉਹ ਬੰਦਾ ਗਾ। ਉਹਨੇ ਜਦੋਂ ਹਰਾ ਦਿੱਤਾ ਤੇ ਉਹਨਾਂ ਨੇ ਇਹਨਾਂ ਨੂੰ ਸਰੋਪਾ ਨਹੀਂ ਦਿੱਤਾ। ਉੱਥੋਂ ਇਹ ਰੰਜਿਸ਼ ਰੱਖਦਾ ਸੀਗਾ ਜਿਹੜਾ ਕੁਲਦੀਪ ਸਿੰਘ ਆ ਵੀ ਕਿਸੇ ਤਰੀਕੇ ਦੇ ਨਾਲ ਇਹ ਮੈਂ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦੀ ਬਦਨਾਮੀ ਕਰਨੀਆਂ ਨੇ। ਇਹਨਾਂ ਨੇ ਉਸ ਦਿਨ ਮਤਲਬ ਉਹਨੂੰ ਆਪਦੇ ਭਤੀਜੇ ਨੂੰ ਜਿਹੜਾ ਹੈਗਾ ਉਹ ਗੂੰਗਾ ਬੋਲਾ, ਉਹਨੂੰ ਇਹ ਗੱਲ ਸਿਖਾ ਕੇ ਇਹਨੇ ਪੂਰੀ ਤਰ੍ਹਾਂ ਤੋਰਤਾ ਵੀ ਤੈਂ ਇਸ ਤਰ੍ਹਾਂ ਗੁਟਕਾ ਸਾਹਿਬ ਉੱਥੇ ਉਹਦੇ ਪੰਨੇ ਪਾੜ ਕੇ ਖਿਲਾਰਨੇ ਹੈਗੇ। ਤੇ ਇਹ ਉਦੋਂ ਬਾਅਦ ਚੱਲਦਾ ਮੇਲਾ ਗਾ, ਉੱਥੇ ਇਕੱਠ ਬਹੁਤ ਹੁੰਦਾ ਗਾ, ਵੀ ਇਹ ਬਦਨਾਮੀ ਹੋਊਗੀ ਜਿਹੜੀ ਉਹ ਗੁਰਦੁਆਰੇ ਦੀ ਕਮੇਟੀ ਹੈ। ਤੇ ਇੱਕ ਇਹਨਾਂ ਨੇ ਆਪਦਾ ਰਿਸ਼ਤੇਦਾਰ ਆ ਜਿਹੜਾ ਉਹ ਬੁਲਾ ਲਿਆ, ਉਹ ਚਿੱਟਾ ਚੁੱਟਾ ਲਾਉਂਦਾ ਸੀ ਸ਼ਾਇਦ, ਉਹ ਵੀ ਨਸ਼ੇ ਨੁਸ਼ੇ ਨਾਲ ਡੱਕਿਆ ਸੀ। ਇਹ ਮਤਲਬ ਉਹਦਾ ਭਤੀਜਾ ਤੇ ਉਹਦਾ ਰਿਸ਼ਤੇਦਾਰ ਦੋਨਾਂ ਨੇ ਰਾਤ ਨੂੰ ਘਟਨਾ ਅੰਜਾਮ ਦਿੱਤੀ। ਜਦੋਂ ਘਟਨਾ ਅੰਜਾਮ ਦਿੱਤੀ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਦਾ, ਹਾਲਾਂਕਿ ਇਹਨਾਂ ਨੇ ਰਾਤ ਨੂੰ ਘਟਨਾ ਦਾ ਅੰਜਾਮ ਦਿੱਤਾ ਤੇ ਦੂਸਰੇ ਦਿਨ 19 ਤਰੀਕ ਦੀ ਗੱਲ ਆ ਇਹ, ਤੇ 20 ਤਰੀਕ ਨੂੰ ਇੱਥੇ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਆਉਣਾ। ਤੇ ਜਦੋਂ ਫਿਰ ਚਰਨਜੀਤ ਚੰਨੀ ਆਏ ਤਾਂ ਇਹ ਜਿਹੜਾ ਉਹਦਾ ਚਾਚਾ ਜਿਹਨੇ ਇਹ ਘਟਨਾ ਨੂੰ ਕਰਵਾਇਆ ਉਹ ਪ੍ਰਗਟ ਸਿੰਘ ਹੋਣਾਂ ਦੇ ਨਾਲ ਹੀ ਜਿਹੜਾ ਸਟੇਜ ਦੇ ਉੱਪਰ ਚੰਨੀ ਦੇ ਨਾਲ ਸੀਗਾ, ਕਿਉਂਕਿ ਉਹ ਕੋਆਪਰੇਟ ਦਾ ਮੈਂਬਰ ਆ ਉੱਥੇ, ਉਹ ਮਤਲਬ ਪਿੰਡ 'ਚ ਹੁੰਦਾ ਵੀ ਨਾਮਵਰ ਵਿਅਕਤੀਆਂ 'ਚ ਆ ਜਾਂਦਾ ਬੰਦਾ ਜਦੋਂ ਇਸ ਤਰ੍ਹਾਂ ਕਿਸੇ ਸਭਾ ਸੁਸਾਇਟੀ ਦਾ ਮੈਂਬਰ ਹੁੰਦਾ। ਤੇ ਨਾਲ ਹੀ ਉਹ ਸਾਬਕਾ ਸਰਪੰਚ ਪ੍ਰਗਟ ਸਿੰਘ ਇਹ ਕਾਂਗਰਸੀ ਨੇ, ਤੇ ਇਹ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਲ ਸਟੇਜ ਦੇ ਉੱਪਰ ਰਹੇ ਦੂਸਰੇ ਦਿਨ, ਮਤਲਬ ਬੇਅਦਬੀ ਕਰਾਉਣ ਤੋਂ ਦੂਜੇ ਦਿਨ ਆਏ। ਤੇ ਉਹ ਫੋਟੋਆਂ ਜਿਹੜੀਆਂ ਸਾਰੀਆਂ ਜਨਤਕ ਹੋਈਆਂ ਨੇ ਉੱਥੇ ਜਦੋਂ ਉਹਦਾ ਚੰਨੀ ਦਾ ਮਾਣ ਸਨਮਾਨ ਕੀਤਾ ਸਟੇਜ ਤੇ, ਉਦੋਂ ਇਹ ਪ੍ਰਗਟ ਸਿੰਘ ਤੇ ਦੋਨੇ ਸੀਗੇ। ਤੇ ਉਦੋਂ ਬਾਅਦ ਜਦੋਂ ਪੈ ਗਿਆ ਰੌਲਾ, ਅਸਲ ਦੇ ਵਿੱਚ ਪਿੰਡ ਦੇ ਵਿੱਚ ਪਤਾ ਲੱਗ ਗਿਆ ਵੀ ਇਹ ਗੂੰਗੇ ਬੋਲੇ ਦਾ, ਉਹ ਲੋਕਾਂ ਨੂੰ ਸ਼ੱਕ ਹੋ ਗਈ ਜਾਂ ਉਹਦੇ ਮਗਰ ਜਾ ਕੇ ਉਹਨੂੰ ਲੋਕਾਂ ਨੇ ਟਰੇਸ ਕਰ ਲਿਆ ਉਸ ਗੱਲ ਨੂੰ। ਤਾਂ ਉਦੋਂ ਬਾਅਦ ਇਹ ਮਾਮਲਾ ਜਦੋਂ ਪੁਲਿਸ ਕੋਲੇ ਚਲਿਆ ਗਿਆ ਤਾਂ ਜਿਹੜਾ ਕੁਲਦੀਪ ਸਿੰਘ ਆ ਇਹ ਪ੍ਰਗਟ ਸਿੰਘ ਸਰਪੰਚ ਕੋਲੇ ਗਿਆ ਵੀ ਕਿਸੇ ਤਰੀਕੇ ਨਾਲ ਆਪਣਾ ਬੰਦਾ ਫਸ ਰਿਹਾ, ਵੀ ਉਹ ਇਸ ਮਾਮਲੇ ਦੇ ਵਿੱਚ ਵੀ ਜਿਹੜੀਆਂ CCTV ਕੈਮਰੇ ਦੀ ਫੁਟੇਜ ਹੈਗੀ ਉਹ ਕਿਸੇ ਤਰੀਕੇ ਨਾਲ ਉੱਥੋਂ ਕੱਢੀ ਜਾਵੇ। ਤਾਂ ਉਹ ਦੱਸਿਆ ਇਹ ਜਾਂਦਾ ਵੀ ਜਿਹੜੇ ਆ ਪਿੰਡ ਦੇ ਵਿੱਚ ਲੱਗੇ CCTV ਕੈਮਰੇ ਸੀ ਉਹਦੇ ਜਿਹੜੇ DVR ਸੀ ਉਹ ਪ੍ਰਗਟ ਸਿੰਘ ਆਪ ਲੈ ਗਿਆ ਲਾਹ ਕੇ, ਜਿਹੜਾ ਉਹ ਸਰਪੰਚ ਕਾਂਗਰਸੀ ਸਰਪੰਚ ਸੀ। ਤੇ ਉਹ ਤਾਂ ਹੁਣ ਕਹਿੰਦਾ ਵੀ ਮੈਂ ਪੁਲਿਸ ਨੂੰ ਮੈਨੂੰ ਕਿਹਾ ਸੀ, ਮੈਂ ਤਾਂ ਪੁਲਿਸ ਨੂੰ ਲਾਹ ਕੇ ਦਿੱਤੇ ਆ। ਤੇ ਦਰਅਸਲ ਹੁਣ ਪਿੰਡ 'ਚ ਰੌਲਾ ਇਹ ਪਿਆ ਵਾ ਵੀ ਜੇ ਮਤਲਬ ਉਹਨਾਂ ਨੇ ਪੁਲਿਸ ਨੂੰ ਇਹ ਚਾਹੀਦੇ ਸੀਗੇ DVR, ਤਾਂ ਪੁਲਿਸ ਜਾਂ ਗੁਰਦੁਆਰੇ ਦੀ ਕਮੇਟੀ ਨੂੰ ਲੈਂਦੀ ਜਾਂ ਮੌਜੂਦਾ ਸਰਪੰਚ ਨੂੰ ਲੈਂਦੀ। ਵੀ ਇਹ ਪ੍ਰਗਟ ਸਿੰਘ ਨਾ ਹੁਣ ਸਰਪੰਚ, ਨਾ ਕੋਈ ਪੰਚ ਹੈ, ਨਾ ਇਹ ਗੁਰਦੁਆਰੇ ਦੀ ਕਮੇਟੀ ਦਾ ਮੈਂਬਰ ਆ, ਇਹ ਕਿਉਂ ਲੈ ਕੇ ਗਿਆ? ਵੀ ਇਹਦੀ ਵੀ ਉਹਨਾਂ ਦੇ ਨਾਲ ਮਿਲੀ ਭੁਗਤ ਹੋਈ ਆ। ਤੇ ਇਸ ਤਰ੍ਹਾਂ ਹੁਣ ਪ੍ਰਗਟ ਸਿੰਘ ਵੀ ਫੜਿਆ ਹੋਇਆ ਪੁਲਿਸ ਨੇ ਕੱਲ੍ਹ ਦਾ। ਤੇ ਇਹ ਮਾਮਲਾ ਇਸ ਤਰ੍ਹਾਂ ਚੰਨੀ ਨਾਲ ਵੀ ਜੁੜ ਕੇ ਸਟੇਜ ਦੇ ਉੱਪਰ ਉਹ ਚੰਨੀ ਦੇ ਨਾਲ ਖੜੇ ਦਿਖਾਈ ਦੇ ਰਿਹਾ ਪ੍ਰਗਟ ਸਿੰਘ ਵੀ, ਤੇ ਉਹ ਜਿਹੜਾ ਉਹ ਚਾਚਾ ਜਿਹਨੇ ਬੇਅਦਬੀ ਕਰਵਾਈ ਹੈਗੀ, ਉਹਦਾ ਨਾਮ ਕੁਲਦੀਪ ਸਿੰਘ ਆ, ਉਹ ਵੀ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਨਾਲ ਸਟੇਜ ਤੇ ਖੜਾ ਦਿਖਾਈ ਦਿੱਤਾ ਗਾ। ਇਹ ਪੂਰਾ ਮਾਮਲਾ ਹੁਣ ਇੱਥੇ ਪੇਚ ਫਸਿਆ ਖੜਾ ਹੈਗਾ। ਤੇ ਅਸਲ ਦੇ ਵਿੱਚ ਕਹਿੰਦੇ ਕਿ ਇਹਨੂੰ ਜਿਹੜਾ ਪ੍ਰਗਟ ਸਿੰਘ ਦੇ ਵੀ ਜਿਹੜਾ ਖਿਲਾਫ ਹੈ, ਉਹ ਕਾਂਗਰਸ ਦਾ ਜਿਹੜਾ ਧੜਾ ਹੀ ਹੈ ਇੱਕ, ਇਹਦੇ ਖਿਲਾਫ ਹੈ, ਕਿਉਂਕਿ ਜਿਹੜਾ ਇਹ ਠੀਕਰੀਵਾਲ ਪਿੰਡ ਹੈ ਇਹ ਮਹਿਲ ਕਲਾਂ 'ਚ ਪੈਂਦਾ ਗਾ ਤੇ ਬਰਨਾਲੇ ਦੇ ਬਿਲਕੁਲ ਨਾਲ ਹੈਗਾ। ਜੋ ਇਹ ਵੀ ਦੱਸਿਆ ਜਾਂਦਾ ਵੀ ਜਿਹੜਾ ਇਹ ਹੈਗਾ ਇੱਥੋਂ ਬਰਨਾਲੇ ਵਾਲਾ ਵਿਧਾਇਕ ਕਾਲਾ ਢਿੱਲੋਂ, ਉਹਦੇ ਵਾਲਾ ਧੜਾ ਜਿਹੜਾ ਉਹ ਵੀ ਇਹਦੇ ਉਲਟ ਹੈਗਾ ਪ੍ਰਗਟ ਸਿੰਘ ਦੇ। ਸੋ ਹਾਲਾਂਕਿ ਆਮ ਆਦਮੀ ਪਾਰਟੀ ਇਹਦੇ ਸਾਇਲੈਂਟ ਹੈਗੀ, ਤੇ ਹੁਣ ਅਕਾਲੀਆਂ ਨੇ ਤੇ ਧਰਨ ਵਾਲੇ ਅਕਾਲੀਆਂ ਤੇ ਕਾਂਗਰਸੀਆਂ ਦਾ ਕਲੇਸ਼ ਜਾਂ ਕਾਂਗਰਸੀਆਂ ਦਾ ਅੰਦਰਲਾ ਕਲੇਸ਼ ਇਹਦੇ ਵਿੱਚ ਬਹੁਤਾ ਨਿਕਲ ਕੇ ਸਾਹਮਣੇ ਆ ਰਿਹਾ ਜੀ। ਜੀ
ਬਿਲਕੁਲ, ਕਾਂਗਰਸ ਦੇ ਅੰਦਰਲੇ ਕਲੇਸ਼ ਦੀ ਗੱਲ ਕਰਾਂਗੇ। ਅੱਜ ਸਿੱਧੂ ਸਾਹਿਬ ਵੀ ਕਾਫੀ ਦਿਨਾਂ ਬਾਅਦ ਨੀਂਦ ਤੋਂ ਜਾਗੇ ਹੈ, ਬੜੇ ਉਹ ਕਾਫੀ ਸ਼ੋਅ ਸ਼ੂ ਕਰਕੇ ਆਏ ਆ ਪਹਿਲਾਂ ਨੈਸ਼ਨਲ ਟੀਵੀ ਤੇ, ਤੇ ਅੱਜ ਆ ਕੇ ਪੰਜਾਬ ਦੀ ਉਹਨਾਂ ਨੂੰ ਯਾਦ ਆਈ, ਉਹਨਾਂ ਨੇ ਇੱਕ ਮੁਹਾਵਰਾ ਜਿਹਾ ਪਾਇਆ, ਕਹਿੰਦੇ ਜੋ ਜਾਤਾ ਹੈ ਜਾਨੇ ਦੋ ਆਗੇ ਕੀ, ਕਹਿੰਦੇ ਪਤਾ ਨਹੀਂ ਏਦਾਂ ਦਾ ਕੁਝ ਪਾਇਆ। ਉਹਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਲੱਗਦਾ ਕਿ ਸਿੱਧੂ ਵੀ BJP ਦਾ ਪੱਲਾ ਫੜ ਸਕਦੇ ਆ ਜਾਂ ਸਿੱਧੂ ਦੀ ਸਿਆਸਤ ਵੈਸੇ ਤਾਂ ਖਤਮ ਲੱਗਦੀ ਹੈ? ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਕਾਂਗਰਸ ਦੇ ਹੀ ਲੀਡਰਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਿੱਧੂ ਦੀ ਰਾਜਨੀਤੀ ਤਕਰੀਬਨ ਖਤਮ ਹੈ ਕਿਉਂਕਿ ਉਹ ਸ਼ੋਆਂ ਵੱਲ, ਟੀਵੀ ਵੱਲ, ਇੱਧਰਲੇ ਪਾਸੇ ਨੂੰ ਹੋ ਗਏ ਆ। ਪਰ ਫਿਰ ਵੀ ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਹਜੇ ਕੋਈ ਪੰਜਾਬ ਦੇ ਵਿੱਚ ਆਧਾਰ ਹੈਗਾ ਜਾਂ ਉਹ BJP ਜਾ ਸਕਦੇ ਆ?
ਦੇਖੋ ਜੀ, ਆਪ ਤਾਂ ਉਹ ਸ਼ਾਇਦ ਨਾ ਜਾਣ। ਹੁਣ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦਾ ਉੱਥੇ ਜਿਹੜਾ ਹੈਗਾ ਟੀਵੀ ਸ਼ੋਅ ਦੇ ਵਿੱਚ ਉਹਨਾਂ ਦਾ ਵਧੀਆ ਫੇਰ ਦੁਬਾਰੇ ਉਸੇ ਤਰ੍ਹਾਂ ਉਹਨਾਂ ਨੇ ਆਪਦਾ ਸਰਕਲ ਫਿੱਟ ਕਰ ਲਿਆ, ਪਰ ਉਹ ਆਪਣੀ ਪਤਨੀ ਨੂੰ ਜ਼ਰੂਰ ਲੱਗਦਾ ਵੀ ਸੈੱਟ ਕਰਨਾ ਚਾਹੁੰਦੇ ਨੇ। ਤੇ ਉਹਨਾਂ ਨੇ ਹੁਣ ਉਹ ਇਸ਼ਾਰਾ ਕਰ ਦਿੱਤਾ ਕਿ ਇਹ ਬੀਬੀ ਨੂੰ ਕਿ ਹੁਣ ਤੂੰ ਅੱਗੇ ਲੰਘ ਚੱਲ, ਸਾਡੇ ਨਾਲ ਦਾ ਖਹਿੜਾ, ਤੇ ਅੱਗੇ ਰਾਹ BJP ਵੱਲ ਹੀ ਜਾਂਦਾ, ਉਹ BJP ਦੇ ਵਿੱਚ ਸ਼ਾਮਲ ਹੋ ਸਕਦੇ ਆ। ਇਹ ਸਾਰੀਆਂ 22 ਦੀਆਂ ਗੇਮਾਂ ਨੇ ਵੀ 22 ਤਰੀਕ ਨੂੰ ਦੇ ਲਈ ਇਹ ਸਾਰੀਆਂ ਤਿਆਰੀਆਂ ਮੈਨੂੰ ਲੱਗਦਾ ਮੁਕੰਮਲ ਹੋ ਰਹੀਆਂ ਨੇਗੀਆਂ, ਕਿਉਂਕਿ BJP ਨੇ 1 ਲੱਖ ਬੰਦੇ ਦਾ ਇਕੱਠ ਕਰਨ ਦਾ ਉੱਥੇ ਟੀਚਾ ਰੱਖਿਆ ਹੋਇਆ ਹੈਗਾ ਮੋਗੇ ਦੇ ਵਿੱਚ, ਤੇ ਸਾਰੇ 22 ਤੱਕ ਉਸ ਪਾਸੇ ਚਲੇ ਜਾਣਗੇ। ਹੁਣ ਅਫਵਾਹਾਂ ਤਾਂ ਚਰਨਜੀਤ ਸਿੰਘ ਬਾਰੇ ਵੀ ਆ ਰਹੀਆਂ ਨੇਗੀਆਂ, ਉਧਰ ਵੀ ਚਰਚਾ ਬਹੁਤ ਚੱਲ ਰਹੀ ਹੈ ਕਿ ਜਦੋਂ ਚੰਨੀ ਦੇ ਵਰਕਰ ਹੀ ਨਾਰਾਜ਼ ਹੋ ਗਏ ਚੰਨੀ ਨਾਲ, ਫਿਰ ਚੰਨੀ ਉੱਥੇ ਰਹਿ ਕੇ ਕੀ ਕਰੂਗਾ, ਕਿਉਂਕਿ ਉੱਥੇ ਵੀ ਮਾਮਲਾ ਜਿਹੜਾ ਉਹ SCBC ਵਾਲੀ ਗੱਲ ਆ ਜਿਹੜੀ ਉਹ ਵੱਡੀ ਹੋ ਕੇ ਖੜ ਗਈ ਆ ਕਿ SCBC ਨੂੰ ਕਾਂਗਰਸ ਦੇ ਵਿੱਚ ਕੋਈ ਜਗ੍ਹਾ ਨਹੀਂ ਮਿਲ ਰਹੀ ਹੈਗੀ। ਸੋ ਚਰਨਜੀਤ ਸਿੰਘ ਚੰਨੀ ਹੁਣ ਇਹ ਕਹਿ ਵੀ ਮੈਂ ਤਾਂ ਤੁਹਾਡੀ ਲੜ ਰਿਹਾ ਸੀ। ਅਸਲ ਦੇ ਵਿੱਚ ਗੱਲ ਇਹ ਆ, ਉਹਨਾਂ ਨੇ ਜਿਹੜੀ ਉਸ ਦਿਨ ਵੀ ਗੱਲ ਕੀਤੀ ਹੈ SGPC ਭਾਈਚਾਰੇ ਨੂੰ ਮੋਟੀਵੇਟ ਕਰਨ ਲਈ ਵੀ ਮੈਂ ਤਾਂ ਭਾਈ ਤੁਹਾਡੇ ਹੱਕਾਂ ਲਈ ਲੜ ਰਿਹਾ, ਜਦੋਂ ਕਹਿਣਾ ਇਹ ਚਾਹੁੰਦੇ ਸੀ, ਗੱਲ ਹੁਣ ਅੱਗੇ ਵਧ ਗਈ ਹੈ। ਸੋ ਇਹਦੇ ਵਿੱਚ ਹੋਰ ਵੀ ਮਤਲਬ ਕਾਂਗਰਸ ਦੇ ਆਗੂ ਆ ਜਿਹੜੇ ਦੱਸਿਆ ਜਾਂਦਾ ਕਿ ਇਹ ਇਸ ਕਲੇਸ਼ ਦੇ ਵਿੱਚੋਂ ਕਾਂਗਰਸ ਵਾਲੇ ਪਾਸਿਓਂ ਦੂਜੇ ਪਾਸੇ ਛਾਲ ਆ ਜਿਹੜੀ ਮਾਰ ਸਕਦੇ ਹੈਗੇ। ਸੋ ਕਾਫੀ ਕੁਝ ਕਾਂਗਰਸ ਦੇ ਅੰਦਰ ਮਤਲਬ ਜਿਹੜੇ ਆ ਸੁਰਬੁਲਾਹਟ ਚੱਲ ਰਹੀ ਹੈਗੀ। ਇਹਦੇ ਵਿੱਚ ਦੁੱਧ ਵਾਲਾ ਉਹ ਹੁੰਦਾ ਵੀ ਜਾਗ ਲੱਗਿਆ ਪਿਆ ਹੁਣ ਕਾਂਗਰਸ ਦੇ ਵਿੱਚ, ਫਟਣਾ ਕਦੋਂ ਇਹਨੇ ਇਹ ਨਹੀਂ ਪਤਾ ਵੀ ਹੁਣ ਇਹਦੀ ਦਹੀਂ ਜੰਮੂਗੀ ਜਾਂ ਪਨੀਰ ਬਣੂਗਾ, ਤੇ ਇਹ ਹੋ ਕਾਫੀ ਕੁਝ ਇਸ ਤਰ੍ਹਾਂ ਦਾ ਗਿਆ ਜੀ।
ਵਾਲਾ ਸਮਾਂ ਦੱਸੂਗਾ ਪੰਜਾਬ ਦੀ ਸਿਆਸਤ ਹੈ ਕਿੱਧਰ ਨੂੰ ਜਾਂਦੀ ਹੈ। ਬਹੁਤ ਸਾਰੇ 2027 ਦੀਆਂ ਪਾਰਟੀਆਂ ਸਾਰੀਆਂ ਹੀ ਜਿਹੜੀਆਂ ਤਿਆਰੀ ਕਰ ਰਹੀਆਂ ਨੇ ਗੱਠਜੋੜ ਦੇ ਵਿੱਚ ਔਰ ਇੱਕ ਦੂਜੇ ਨੂੰ ਤੋੜਨ ਦੇ ਵਿੱਚ ਲੱਗੀਆਂ ਹੋਈਆਂ, ਵੱਡੇ ਲੀਡਰ ਪਾਰਟੀਆਂ ਬਦਲਣ ਦੇ ਵਿੱਚ ਲੱਗੇ ਹੋਏ ਨੇ। ਨਾਲ ਦੀ ਨਾਲ ਪੁਨਰ ਸੁਰਜੀਤ ਅਕਾਲੀ ਦਲ ਹੈ, ਉਸਦਾ ਕੀ ਬਣੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਕੀ ਬਣੂਗਾ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਕੀ ਬਣੂਗਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਦਾ ਕੀ ਬਣੂਗਾ।
ਉਹਨਾਂ ਨੇ
ਤਕਰੀਬਨ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ 4 ਤੋਂ 5 ਧੜੇ ਹੋ ਚੁੱਕੇ ਹੈ, ਤੇ ਇਸ ਦੇ ਵਿੱਚ ਕਿੰਨਾ ਕੁ ਫਾਇਦਾ ਪੰਜਾਬ ਦਾ ਹੈਗਾ ਆਉਣ ਵਾਲਾ ਸਮੇਂ ਦੇ ਵਿੱਚ ਇਹ ਪਤਾ ਲੱਗੂਗਾ ਕਿ ਕੌਣ ਪੰਜਾਬ ਦੇ ਨਾਲ ਖੜਦਾ।
ਜੀ।
ਹਰੇਕ ਬੰਦਾ ਪੰਜਾਬ ਦੀ ਗੱਲ ਕਰ ਰਿਹਾ ਵੋਟਾਂ ਤੋਂ ਪਹਿਲਾਂ, ਪਰ ਵੋਟਾਂ ਤੋਂ ਬਾਅਦ ਇੱਕਦਮ ਜਦੋਂ ਸੱਤਾ ਦੇ ਵਿੱਚ ਆਉਂਦੇ ਆ ਇੱਕਦਮ ਪਤਾ ਨਹੀਂ ਕੀ ਹੋ ਜਾਂਦਾ, ਕੁਰਸੀ ਦੀ ਤਾਕਤ ਹੀ ਕਹਿੰਦੇ ਇਸ ਤਰ੍ਹਾਂ ਦੀ ਹੈ ਕਿ ਬੰਦਾ ਚੇਂਜ ਹੋ ਜਾਂਦਾ। ਜਿਹੜੇ ਵਾਅਦੇ ਕੀਤੇ ਹੁੰਦੇ ਆ, ਜਿਹੜੇ ਪੰਜਾਬ ਪੱਖੀ ਗੱਲਾਂ ਹੁੰਦੀਆਂ, ਉਹ ਸੈਂਟਰ ਪੱਖੀ ਜਾਂ ਦਿੱਲੀ ਪੱਖੀ ਹੋਣ ਲੱਗ ਜਾਂਦੀਆਂ। ਤੇ ਇਹ ਸਮਾਂ ਔਰ ਹਜੇ ਕਾਫੀ ਪਿਆ, ਤਕਰੀਬਨ 8-9 ਮਹੀਨੇ ਦਾ ਸਮਾਂ ਹਜੇ ਹੋਊਗਾ। ਉਸ ਤੋਂ ਬਾਅਦ ਸਰਗਰਮੀ ਪੰਜਾਬ ਦੇ ਵਿੱਚ ਹੋਰ ਤੇਜ਼ ਹੋਣੀ ਹੈ। BJP ਵੀ ਪੂਰਾ ਜ਼ੋਰ ਲਾ ਰਹੀ ਹੈ। ਕਿਹੜੀ ਪਾਰਟੀ ਔਰ ਕਿਸ ਦਾ ਗੱਠਜੋੜ ਹੁੰਦਾ ਔਰ ਕਿਹੜੇ ਰਾਜਨੀਤਿਕ ਲੋਕ ਕਿੱਧਰ ਜਾਂਦੇ ਆ, ਆਉਣ ਵਾਲਾ ਸਮਾਂ ਦੱਸੂਗਾ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮੇਂ ਦੇ ਲਈ। ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।